ਤੇ ਇਹ ਬੜੇ ਭੁਲੇਖੇ 'ਚ ਨੇ ਜਿਹੜੇ ਬਈ ਆਪਣੇ ਵੱਡੇ ਤੋਂ ਵੱਡੇ ਮਹਾਰਥੀ ਇੱਥੇ ਲੈ ਕੇ ਆਉਣਗੇ, ਭਾਵੇਂ ਭਗਵੰਤ ਮਾਨ ਆਪ ਹੀ ਆ ਜੇ। ਤੇ ਸੰਗਰੂਰ ਵਾਲੇ ਇੱਕ ਤਾਂ ਇਹ ਹੈ ਕਿ 2 ਸਾਲ ਦਾ ਮੰਤਰੀ ਪੁਣਾ ਇਹਨਾਂ ਦਾ ਰਿਹਾ ਬਈ ਇਹਨਾਂ ਕੋਲ ਸਮਾਨ ਸਮੂਨ ਚੰਗਾ ਇਕੱਠਾ ਹੋਇਆ, ਐਮਪੀ ਬਣ ਜਾਂਦੇ ਆ ਤੇ ਨਵੇਂ ਬੰਦਿਆਂ ਨੂੰ ਮੌਕਾ ਦੇਊਗਾ ਉਹ, ਤੇ ਨਵੇਂ ਬੰਦਿਆਂ ਨੂੰ ਇਹਨਾਂ ਨੂੰ ਜਿਵੇਂ ਮੌਕਾ ਦਿੱਤਾ ਉਵੇਂ ਨਵੇਂ ਨੂੰ ਦਿੱਤਾ ਜਾ ਸਕਦਾ। ਜੇ ਹਾਰ ਜਾਣਗੇ ਤਾਂ ਇਹ ਤਾਂ ਇਹਨਾਂ ਨੇ ਕਹਿਣਾ ਵੀ ਹਾਂ ਚਲੋ ਬਾਹਰ, ਵੀ ਤੁਸੀਂ ਤਾਂ ਐਮਪੀ ਦੀ ਇਲੈਕਸ਼ਨ ਜਿੱਤ ਸਕਦੇ, ਤੁਸੀਂ ਮੰਤਰੀ ਕਾਹਦੇ ਵਾਸਤੇ ਹੋ? ਬਹੁਤ ਤਰ੍ਹਾਂ ਦੀਆਂ ਜਿਹੜੀਆਂ ਬਾਹਾਂ ਮਰੋੜ ਕੇ ਇਹਨਾਂ ਨੂੰ ਇੱਥੇ ਲੈ ਕੇ ਆਏ, ਕੋਈ ਚਾਅ ਨਾਲ ਨਹੀਂ ਆਏ ਹੋਏ, ਕਿਉਂਕਿ ਇੰਨੇ ਬੁਰੇ ਤਰੀਕੇ ਨਾਲ ਤਾਂ ਪਿਛਲੀਆਂ ਸਰਕਾਰਾਂ ਵੀ ਨਹੀਂ ਲੱਗੀਆਂ ਹੋਈਆਂ ਸੀ। ਕਾਂਡ ਤਾਂ ਉਹਨਾਂ ਨੇ ਵੀ ਕੀਤਾ ਸੀਗਾ ਆ ਗੈਂਗਸਟਰਵਾਦ ਤੋਂ ਲੈ ਕੇ ਉਦੋਂ ਬਾਅਦ ਉਹਨਾਂ ਦੇ ਐਨਕਾਊਂਟਰ ਕਰਨ ਦਾ, ਪਰ ਜਿੰਨੀ ਸਪੀਡ ਨਾਲ ਇਹ ਸਰਕਾਰਾਂ ਵਿੱਚ ਹੋ ਰਿਹਾ, ਇਹ ਇੱਕ ਰੰਗ ਜਿਹੜਾ ਹੈਗਾ ਵਾਕਈ ਰੰਗਲੇ ਪੰਜਾਬ ਬਣਾਉਣ ਦਾ ਜਿਹੜਾ ਇੱਕ ਵੱਡਾ ਸਟੈਪ ਇਹਨੇ ਲਿਆ, ਇਹਦੇ ਵਾਸਤੇ ਵਧਾਈ ਦਾ ਪਾਤਰ ਹੈ ਇਹ। ਜੋ ਅੱਜ ਸਾਡੀ ਜਵਾਨੀ ਦੇ ਨਾਲ ਸਲੂਕ ਕੀਤਾ ਜਾ ਰਿਹਾ, ਜਿਹੜੀ ਸਾਜ਼ਿਸ਼ਾਂ ਦੇ ਨਾਲ ਇੱਧਰ ਗੈਂਗਸਟਰਵਾਦ ਵੱਲ ਧੱਕੀ ਗਈ ਹੈ। ਮੈਂ ਕੋਈ ਹਮਾਇਤੀ ਨਹੀਂ ਗੈਂਗਸਟਰਾਂ ਦਾ, ਪਰ ਜਿਹੜੇ ਬਣਾਏ ਗਏ ਆ ਉਹਨਾਂ ਨੂੰ ਬਣਾਉਣ ਵਾਲਿਆਂ ਨੂੰ ਕੌਣ ਨਾ ਪੁੱਛ, ਕਦੋਂ ਪੁੱਛੀਏ ਅਸੀਂ? ਜਾਂ ਇਹਦਾ ਕੋਈ ਜੇ ਇਹਨੂੰ ਨਿਚੋੜੀਏ ਗੱਲ ਦੇ ਵਿੱਚੋਂ ਤਾਂ ਨਿਕਲਦਾ ਹੈ ਕਿ ਇਹਨਾਂ ਨੂੰ ਬਣਾਉਣ ਵਾਲਾ ਪੋਲੀਟੀਕਲ ਸਿਸਟਮ ਹੈ ਸਾਡਾ ਸਾਰਾ, ਤਾਂ ਅਸਲੀ ਗੈਂਗਸਟਰ ਤਾਂ ਉਹ ਜਿਹੜਾ ਬਣਾਉਂਦਾ। ਇਸ ਕਰਕੇ ਇਹਨਾਂ ਵੱਲ ਜਿਹੜਾ ਧਿਆਨ ਦੇਣ ਦੀ ਬਹੁਤ ਲੋੜ ਹੈ। ਪਰ ਜਿਹੜਾ ਇਸ ਸਰਕਾਰ ਤੋਂ ਉਮੀਦ ਨਹੀਂ ਸੀ ਕਿ ਇਸ ਬੁਰੇ ਤਰੀਕੇ ਨਾਲ ਸਾਡੇ ਜਵਾਨੀ ਅੱਗੇ ਪੇਸ਼ ਆਊਗੀ, ਕਿਉਂਕਿ ਕਦੇ ਮੌਕਾ ਹੀ ਨਹੀਂ ਦਿੱਤਾ ਗਿਆ। ਪਹਿਲਾਂ ਵਾਲੇ ਵੀ ਕਹਿੰਦੇ ਐਨਕਾਊਂਟਰ ਕਰ ਦਿਓ, ਇਹ ਵੀ ਕਹਿੰਦੇ ਐਨਕਾਊਂਟਰ ਕਰ ਦਿਓ, ਕਦੇ ਉਹਨਾਂ ਨੂੰ ਕਿਸੇ ਡਾਇਲੌਗ 'ਤੇ ਤਾਂ ਲੈ ਕੇ ਆਓ, ਕਦੇ ਕਿਤੇ ਵੇਖੋ ਤਾਂ ਸਹੀ ਚੈੱਕ ਕਰਕੇ ਵੀ ਉਹ ਬੰਦੇ ਵਾਪਸ ਘਰੇ ਆਉਣਾ ਚਾਹੁੰਦੇ ਕਿ ਨਹੀਂ। ਫਿਰ ਡਿਵੈਲਪਮੈਂਟ ਦੀ ਕਿਹੜੀਆਂ ਗੱਲਾਂ ਕਰਦੇ? 850 ਕਰੋੜ ਇਹਨਾਂ ਨੇ ਪਹਿਲੀ ਸਬਸਿਡੀ ਦਿੱਤੀ, 1200 ਕਰੋੜ ਦਾ ਕਰਜ਼ਾ ਚੱਕਿਆ। ਹਰ ਚੀਜ਼ ਤੁਸੀਂ ਪੰਜਾਬ ਦੇ ਲੋਕਾਂ ਦੇ ਸਿਰ ਤੇ ਕਰਜ਼ਾ ਚੱਕ ਕੇ ਕਰ ਰਹੇ ਹੋ ਤੇ ਫਿਰ ਡਿਵੈਲਪਮੈਂਟ ਤੇ ਰੰਗਲੇ ਪੰਜਾਬ ਦੀ ਤੁਸੀਂ ਗੱਲ ਕੀਤੀ ਹੈ, ਖੂਨ ਨਾਲ ਰੰਗ ਰਹੇ ਪੰਜਾਬ ਨੂੰ। ਤੇ will power ਵਾਲੇ ਲੋਕ, ਅੱਜ ਪੋਲੀਟੀਕਲ will ਹੋਵੇ ਤਾਂ ਪੰਜਾਬ ਦਾ ਭਲਾ ਇਹ ਸਰਕਾਰ ਹੀ ਕਰ ਸਕਦੀ ਹੈ। ਇਹਨਾਂ ਕੋਲ ਪੋਲੀਟੀਕਲ will ਹੈ ਨਹੀਂ, ਇਹਨਾਂ ਦੀਆਂ ਫਾਈਲਾਂ ਬਣੀਆਂ ਹੋਈਆਂ ਸਾਰਿਆਂ ਦੀਆਂ, ਚੋਰ ਉਚੱਕੇ ਇਕੱਠੇ ਹੋਏ, ਚੰਗਾ ਕੰਮ ਕਿੱਥੋਂ ਕਰ ਲੈਣਗੇ? ਰਿਜ਼ਲਟ ਇਹਨਾਂ ਦਾ ਹਵਾ ਦੇ ਨਾਲ ਹੀ ਸੀਗਾ, ਪਰ ਫਿਰ ਵੀ ਬਹੁਤ ਪੋਜ਼ਿਟਿਵ ਸੀ, ਕਿਉਂਕਿ ਲੋਕਾਂ ਦੇ ਮਨ ਵਿੱਚ ਇੱਕ ਬਹੁਤ ਵੱਡੀ ਰਿਸਪੈਕਟ ਬਣੀ ਹੋਈ ਸੀ ਵੀ ਇਹ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਉਹ ਆਉਣ ਵਾਲੇ ਸਮੇਂ ਵਿੱਚ ਜਿਹੜੀ ਹੈਗੀ ਹੈ ਲੋਕਾਂ ਦਾ ਬਹੁਤ ਭਲੇ ਵਾਸਤੇ ਚੰਗੇ ਕੰਮ ਕਰੂਗੀ।
ਪੰਜਾਬ ਦੇ ਮੁੱਦਿਆਂ ਤੇ ਲਗਾਤਾਰ ਗੱਲਬਾਤ ਕਰਦੇ ਰਹਿੰਦੇ ਸਾਬਕਾ ਡੀਐਸਪੀ ਬਲਵਿੰਦਰ ਸੇਖੋਂ ਹੋਰੀਂ ਇਸ ਵੇਲੇ ਸੰਗਰੂਰ ਦੇ ਵਿੱਚ ਨੇ, ਉਹਨਾਂ ਨਾਲ ਗੱਲਬਾਤ ਕਰਾਂਗੇ। ਡੀਐਸਪੀ ਸਾਹਿਬ, ਕੀ ਗੱਲ ਸੰਗਰੂਰ 'ਚ ਡੇਰੇ ਕਿਉਂ ਲਾਉਣੇ ਪੈ ਗਏ?
ਅੱਜ ਦੀ ਗੱਲ ਨਹੀਂ ਹੈ, 4-5 ਮਹੀਨੇ ਤੁਸੀਂ ਸੰਗਰੂਰ ਦੇ ਵਿੱਚ ਹੈਗੇ ਆ। ਡਰੱਗ ਦੇ ਇੱਕ ਜਿਹੜਾ ਰੈਕਟ ਪੰਜਾਬ ਦੇ ਜਿਹੜਾ ਤਬਾਹੀ ਆਪਣੇ ਸਾਹਮਣੇ ਆ, ਉਹਨੂੰ ਲੈ ਕੇ ਜਿਹੜਾ ਹੈਗਾ ਸੀ ਵੀ ਲੋਕਾਂ ਦੇ ਵਿੱਚ ਕਚਹਿਰੀ ਦੇ ਵਿੱਚ ਆਉਣਾ, ਅਦਾਲਤ ਦੇ ਵਿੱਚ ਲੋਕਾਂ ਦੇ ਵਿੱਚ ਆਉਣਾ ਜ਼ਰੂਰੀ ਸੀਗਾ। ਜਦੋਂ ਮੈਨੂੰ ਕਨਵਿਕਸ਼ਨ ਹੋਈ ਸੀ ਜੇਲ੍ਹ ਤੋਂ ਬਾਅਦ, ਤੇ ਉਸ ਤੋਂ ਬਾਅਦ ਆ ਕੇ ਜਿਹੜਾ ਹੈਗਾ ਜਿੱਥੇ ਕੰਮ ਅਸੀਂ ਰੁਕਿਆ ਹੋਇਆ ਸੀਗਾ ਉਸ ਨੂੰ ਅੱਗੇ ਕੀਤਾ, ਕਿਉਂਕਿ ਕੁਝ ਰਿਪੋਰਟਾਂ ਖੁੱਲ੍ਹ ਗਈਆਂ ਸੀ, ਕੁਝ ਉਸ ਤੋਂ ਬਾਅਦ ਜਿਹੜੀਆਂ ਨਹੀਂ ਖੋਲ੍ਹੀਆਂ ਗਈਆਂ, ਤਾਂ ਉਹ ਜਿਹੜੀ ਜਾਗਰਤੀ ਲੋਕਾਂ ਵਿੱਚ ਲੈ ਕੇ ਆਉਣੀ ਬਹੁਤ ਜ਼ਰੂਰੀ ਸੀਗੀ ਕਿ ਕੀ ਹੋ ਕੀ ਰਿਹਾ। ਤਾਂ ਸੰਗਰੂਰ ਜਿਹੜਾ ਹੈਗਾ, ਮੈਂ ਹਰ ਵਾਰ ਕਹਿੰਦਾ ਹੁੰਦਾ ਕਿ ਸੰਗਰੂਰ ਨੂੰ ਜਿਹੜਾ ਅਸੀਂ ਚੋਇਸ ਕੀਤਾ ਜਾਂ ਮਤਲਬ ਸਿਲੈਕਟ ਕੀਤਾ ਵੀ ਲੋਕਾਂ ਦਾ ਜਿਹੜਾ ਇੱਥੋਂ ਦਾ ਅਵੇਅਰਨੈਸ, ਤੋਂ ਮੈਂ ਆਪਣੀ ਹਰ ਗੱਲਬਾਤ 'ਚ ਕਹਿੰਦਾ ਕਿ ਲੋਕ ਜਿਹੜੇ ਜਾਗੇ ਹੋਏ ਹਮੇਸ਼ਾ ਰਿਜ਼ਲਟ ਜਿਹੜਾ ਹੈਗਾ ਡਿਫਰੈਂਟ ਦਿੰਦੇ ਆ ਜਿਹੜਾ ਇੱਕ ਰੂਟੀਨ ਦੀ ਹਵਾ ਹੁੰਦੀ ਹੈ ਉਸ ਤੋਂ। ਹਾਲਾਂਕਿ ਜਿਹੜੀ ਪਿਛਲੀ 22 ਦੀ ਗੌਰਮੈਂਟ ਵਿੱਚ ਰਿਜ਼ਲਟ ਇਹਨਾਂ ਦਾ ਹਵਾ ਦੇ ਨਾਲ ਹੀ ਸੀਗਾ, ਪਰ ਫਿਰ ਵੀ ਬਹੁਤ ਪੋਜ਼ਿਟਿਵ ਸੀ, ਕਿਉਂਕਿ ਲੋਕਾਂ ਦੇ ਮਨ ਵਿੱਚ ਇੱਕ ਬਹੁਤ ਵੱਡੀ ਰਿਸਪੈਕਟ ਬਣੀ ਹੋਈ ਸੀ ਵੀ ਇਹ ਆਮ ਆਦਮੀ ਪਾਰਟੀ ਜਿਹੜੀ ਹੈਗੀ ਹੈ ਉਹ ਆਉਣ ਵਾਲੇ ਸਮੇਂ ਵਿੱਚ ਜਿਹੜੀ ਹੈਗੀ ਹੈ ਲੋਕਾਂ ਦਾ ਬਹੁਤ ਭਲੇ ਵਾਸਤੇ ਚੰਗੇ ਕੰਮ ਕਰੂਗੀ।
ਸੇਖੋਂ ਸਾਹਿਬ, ਤੁਸੀਂ ਗੱਲ ਕਰੀ, ਇਹਦਾ ਮਤਲਬ ਜਿਹੜੀ ਤੁਸੀਂ ਗੱਲ ਕਹਿ ਰਹੇ ਹੋ ਉਹ ਤੁਸੀਂ ਚੋਣ ਮੈਦਾਨ 'ਚ ਆਉਣਾ ਚਾਹੁੰਦੇ ਹੋ ਵੀ ਜਿਹੜੀ ਤੁਸੀਂ ਆ ਸਾਰੀ ਮੈਨੂੰ ਗੱਲ ਦੱਸੀ ਹੈ ਸੰਗਰੂਰ ਆਉਣ?
ਨਹੀਂ, ਚੋਣ ਮੈਦਾਨ ਵਿੱਚ ਆਉਣ ਦਾ ਕਨਸੈਪਟ ਇੱਥੇ ਆਉਣ ਤੋਂ ਬਾਅਦ ਦੇ ਵਿੱਚ ਲੋਕਾਂ ਦੇ ਵਿੱਚ ਗੁੱਸਾ ਵੇਖ ਕੇ, ਲੋਕਾਂ ਦੇ ਵਿੱਚ ਸਰਕਾਰ ਦੇ ਪ੍ਰਤੀ ਜਿਹੜੀ ਨਫ਼ਰਤ ਪੈਦਾ ਹੋਈ ਪਈ ਹੈ, ਉਹਨੂੰ ਦੇਖ ਕੇ ਅੱਜ ਇੱਕ ਆਵਾਜ਼ ਬਣਦੀ ਦਿਖਾਈ ਦਿੰਦੀ ਹੈ ਲੋਕਾਂ ਦੀ। ਉਹਦੇ 'ਤੇ ਮੰਥਨ ਕਰ ਰਹੇ ਹਾਂ ਅਸੀਂ। ਬਿਲਕੁਲ ਮੇਰੀ ਗੱਲ ਅੱਗੇ ਹੋਈ ਹੈ ਕਿ ਅਸੀਂ ਇਹਦੇ 'ਤੇ ਵਿਚਾਰ ਕਰ ਰਹੇ ਹਾਂ ਕਿ ਕਿਉਂ ਨਾ ਚੋਣ ਵਿੱਚ ਆਇਆ ਜਾਵੇ। ਤਾਂ ਇਸ ਕਰਕੇ ਕੁਛ ਚੀਜ਼ਾਂ ਜਿਹੜੀਆਂ ਆਉਣ ਵਾਲੇ ਦਿਨਾਂ 'ਚ ਸਪਸ਼ਟ ਹੋ ਜਾਣਗੀਆਂ, ਪਰ ਇਹ ਕਲੀਅਰ ਹੈ ਕਿ ਅਸੀਂ ਜਿਹੜੇ ਇਸ ਚੀਜ਼ 'ਤੇ ਵਿਚਾਰ ਕਰ ਰਹੇ ਹਾਂ। ਜਿਹੜੇ ਕੁਛ ਲੋਕ ਜਿਹੜੇ ਹੈਗੇ ਆ, ਅਸੀਂ ਸਾਡੇ ਮੰਚ ਦੇ ਨਾਲ ਜੁੜੇ ਹੋਏ ਹੈਗੇ ਆ, ਉਹ ਇਸ 'ਤੇ ਵਿਚਾਰ ਵਟਾਂਦਰਾ ਕਰਕੇ ਅਸੀਂ ਆਉਣ ਵਾਲੇ ਥੋੜ੍ਹੇ ਦਿਨਾਂ ਦੇ ਵਿੱਚ ਇਹਦੇ ਬਾਰੇ ਜਿਹੜਾ ਹੈਗਾ ਕਲੀਅਰ ਕਰ ਦਿਆਂਗੇ। ਪਰ ਇਹ ਮੰਥਨ ਇਹ 'ਤੇ ਜਿਹੜਾ ਚੱਲ ਰਿਹਾ, ਕੋਈ ਸ਼ੱਕ ਨਹੀਂ ਹੈ।
ਮੈਂ ਮੀਡੀਆ ਰਿਪੋਰਟਾਂ 'ਚ ਦੇਖਿਆ ਕਿ ਤੁਸੀਂ 23 ਤਰੀਕ ਕਹਿ ਰਹੇ ਸੀ ਵੀ 23 ਤਰੀਕ ਨੂੰ ਇਸ ਦਾ ਐਲਾਨ ਕਰ ਦਾਂਗੇ।
23 ਤਰੀਕ ਨੂੰ ਕਿਉਂਕਿ ਜਿਹੜਾ ਸ਼ਹੀਦ ਭਗਤ ਸਿੰਘ ਦਾ ਸ਼ਹੀਦੀ ਦਿਨ ਹੈਗਾ ਅਤੇ ਅਸੀਂ ਜਿਹੜਾ ਹੈਗਾ ਮੋਸਟਲੀ ਤਾਂ ਸ਼ਹੀਦਾਂ ਨੂੰ ਵੀ ਇਹਨਾਂ ਨੇ ਕੈਟੇਗਰਾਈਜ਼ ਕਰ ਛੱਡਿਆ ਵੀ ਖਟਕੜ ਕਲਾਂ ਜਾ ਕੇ ਜਿਹੜਾ ਫੰਕਸ਼ਨ ਜਿਹੜਾ ਹੈਗਾ ਮੋਸਟਲੀ ਹੁੰਦਾ। ਤਾਂ ਅਸੀਂ ਚਾਹੁੰਦੇ ਸੀ ਕਿ ਅਸੀਂ ਇੱਥੇ ਸੁਨਾਮ ਬਿਲਕੁਲ ਨੇੜੇ ਬੈਠੇ ਹਾਂ ਸੰਗਰੂਰ ਦੇ, ਅਤੇ ਜਿਹੜਾ ਸ਼ਹੀਦ ਆ ਜਿਹੜੇ ਹੈਗੇ ਆ, ਸ਼ਹੀਦੀ 'ਚ ਕੋਈ ਕਮੀ ਪੇਸ਼ੀ ਨਹੀਂ ਹੁੰਦੀ, ਕੌਮ ਦਾ ਸਰਮਾਇਆ ਹੁੰਦੇ ਆ ਅਤੇ ਕੋਈ ਕਮੀ ਇਹ ਨਹੀਂ ਹੁੰਦੀ ਵੀ ਇੱਕ ਸ਼ਹੀਦ ਕੋਈ ਵੱਧ ਜਿਹੜਾ ਹੈ ਜਾਂ ਕੋਈ ਘੱਟ ਹੈ। ਹਾਲਾਂਕਿ ਸਰਕਾਰਾਂ ਹਮੇਸ਼ਾ ਇਸ ਤਰੀਕੇ ਨਾਲ ਵੀ ਜਿਵੇਂ ਇਹਨਾਂ ਨੇ ਸਾਨੂੰ ਧਰਮਾਂ ਜਾਤਾਂ 'ਚ ਵੰਡਿਆ, ਸ਼ਹੀਦ ਵੀ ਵੰਡ ਛੱਡੇ ਇਹਨਾਂ ਨੇ। ਤਾਂ ਸਾਡਾ ਪਰਪਸ ਸੀ ਉਸ ਦਿਨ ਜਾ ਕੇ ਉੱਥੇ ਜਿਹੜਾ ਸ਼ਰਧਾਂਜਲੀ ਦੇਵਾਂਗੇ, ਉੱਥੇ ਡਿਸਾਈਡ ਕਰ ਲਾਂਗੇ ਅਤੇ ਉਸ ਤੋਂ ਬਾਅਦ ਕਿਸੇ ਦਿਨ ਪ੍ਰੈਸ ਕਾਨਫਰੰਸ ਕਰਕੇ ਜਿਹੜਾ ਫਰਦਰ ਜਿਹੜਾ ਹੈਗਾ ਉਹਦਾ ਐਲਾਨ ਕਰਾਂਗੇ।
ਸੇਖੋਂ ਸਾਹਿਬ, ਲਗਾਤਾਰ ਤੁਸੀਂ ਜਿਹੜੀ ਨਸ਼ਿਆਂ ਵਿਰੁੱਧ ਵੀ ਮੁਹਿੰਮ ਸ਼ੁਰੂ ਕਰ ਰੱਖੀ ਹੈ, ਇਸ ਤੋਂ ਇਲਾਵਾ ਤੁਸੀਂ ਲਗਾਤਾਰ ਪੰਜਾਬ ਦੇ ਚਲੰਤ ਮਾਮਲਿਆਂ 'ਤੇ ਵੀ ਬੋਲ ਰਹੇ ਹੋ। ਆਖਰਕਾਰ ਮੁੱਦਾ ਕਿਹੜੇ ਬਣ ਗਏ ਕਿ ਚੋਣ 'ਚ ਆਉਣਾ ਪਿਆ, ਕਿ ਚੋਣ 'ਚ ਆਏ ਬਿਨਾਂ ਨਹੀਂ ਸਰਦਾ ਸੀਗਾ? ਇੱਕ ਅਵੇਅਰਨੈਸ, ਇੱਕ ਜਿਹੜਾ ਜਾਗਰੂਕ ਨਾਗਰਿਕ ਤੌਰ 'ਤੇ ਵਿਚਰਨ ਦੀ ਬਜਾਏ ਤੁਸੀਂ ਜਿਹੜਾ ਰਾਹ ਚੁਣਿਆ ਕਿ ਵੀ ਵਾਕਈ ਇਸ 'ਤੇ ਆਉਣ ਬਾਰੇ ਵਿਚਾਰ ਕਰ ਰਹੇ ਹੋ।
ਨਹੀਂ, ਚੋਣ 'ਚ ਆਉਣਾ ਕੋਈ ਕ੍ਰਾਈਮ ਥੋੜ੍ਹਾ ਹੈਗਾ। ਮੈਂ ਇਸ ਮਤਲਬ ਮੈਂ ਕੁਐਸਚਨ 'ਤੇ ਹੀ ਮੈਨੂੰ ਦਿੱਕਤ ਰਹੀ ਹੈ।
ਨਹੀਂ, ਕ੍ਰਾਈਮ ਤਾਂ ਨਹੀਂ। ਮੈਂ
ਮੈਂ ਹਮੇਸ਼ਾ ਹੀ ਕਹਿੰਦਾ ਹੁੰਦਾ, ਜਿਹੜਾ ਵੀ ਮੈਨੂੰ ਹੁੰਦਾ ਵੀ ਮੈਂ ਤੁਹਾਡੇ ਤੋਂ ਹੀ ਪੁੱਛਦਾ ਵੀ ਚੋਣ 'ਚ ਕਿਉਂ ਨਾ ਆਇਆ ਜਾਵੇ। ਚੋਣ 'ਚ ਤੁਸੀਂ ਵੀ ਆਓ, ਚੋਣ 'ਚ ਕੋਈ ਵੀ ਆ ਸਕਦਾ ਜਿਹੜਾ ਦਿਖਾਈ ਦੇ ਰਿਹਾ ਆਦਮੀ। ਹਾਲਾਂਕਿ ਮੇਰੀ ਤਾਂ ਜਿਹੜੀ ਟਾਰਗੇਟ ਸਿੱਧਾ ਹੋ ਕੇ ਜਿਹੜਾ ਸਿਸਟਮ ਦੇ ਨਾਲ ਪਿਛਲੇ 6 ਸਾਲਾਂ ਤੋਂ ਲੱਗਿਆ ਹੋਇਆ, ਇਹ ਲੋਕਾਂ ਦੇ ਸਾਹਮਣੇ ਹੈ। ਹੁਣ ਜੇ ਅਸੀਂ ਕਿਸੇ ਸਿਸਟਮ ਦੇ ਖਿਲਾਫ ਲੜ ਰਹੇ ਹੋ ਤਾਂ ਇਨਡਾਇਰੈਕਟਲੀ ਤੁਸੀਂ ਉਹਦੇ ਮਤਲਬ ਜਗ੍ਹਾ 'ਤੇ ਤਾਂ ਤੁਸੀਂ ਆਉਣਾਗੇ ਤਾਂ ਹੀ ਹੈ ਨਾ। ਮੈਂ ਲੜੀ ਜਾਵਾਂ, ਜਿਵੇਂ ਕਿ ਕੁਛ ਚੀਜ਼ਾਂ ਜਥੇਬੰਦੀਆਂ ਕਿਸਾਨਾਂ ਦੀਆਂ ਵੀ ਹੈਗੀਆਂ, ਹੋਰ ਹੈ, ਉਹ ਇਲੈਕਸ਼ਨ ਪ੍ਰੋਸੈਸ 'ਚ ਨਹੀਂ ਆਉਂਦੇਗੇ ਅਤੇ ਫਿਰ ਕੀ ਹੁੰਦਾ, ਅਸੀਂ ਵੋਟਾਂ ਉਹਨਾਂ ਲੋਕਾਂ ਨੂੰ ਪਾ ਦਿੰਦੇ ਜਿਹੜੇ ਲੁਟੇਰੇ ਆ, ਜਿਨ੍ਹਾਂ ਨੇ ਹੁਣ ਤੱਕ ਪੰਜਾਬ ਦਾ ਨੁਕਸਾਨ ਕੀਤਾ। ਉਹ ਚੀਜ਼ਾਂ ਜਿਹੜੀਆਂ ਹੈਗੀਆਂ, ਮੈਂ ਉੱਧਰ ਵੀ ਕਹਿੰਦਾ ਹੁੰਦਾ ਕਿ ਹੁਣ ਵਿਚਾਰਨ ਦੀ ਲੋੜ ਹੈ ਕਿ ਇਸ ਗੱਲ ਨੂੰ ਇਹਨਾਂ ਨੇ ਨਾ ਇੱਕ ਉਹ ਬਰੈਕਟ ਬਣਾਤੀ ਵੀ ਚੋਣ ਲੜੂਗਾ ਜੀ ਫਲਾਨਾ ਆਦਮੀ। ਤੁਸੀਂ ਜਿਹੜੇ ਲੜਨ ਵਾਲੇ ਚੋਣ ਹੈ, ਕੀ ਉਹਨਾਂ ਦੀ ਕੋਈ ਇਹਨਾਂ ਨੇ ਕੋਈ ਰਜਿਸਟਰੀ ਕਰਾਈ ਹੋਈ ਕਿ ਇਹ ਚੋਣ ਲੜਨਗੇ?
ਨਹੀਂ,
ਚੋਣ ਜਿਹੜਾ ਵੀ ਨਾਗਰਿਕ ਹੈ ਉਹਦਾ ਲੜਨ ਦਾ ਅਧਿਕਾਰ ਹੈ ਅਤੇ ਚੋਣ ਕਿਉਂ ਨਾ ਲੜੀ ਜਾਵੇ ਜਦੋਂ ਕਿ ਹਾਲਾਤ ਇਹੋ ਜਿਹੇ ਹੋਣ, ਜਦੋਂ ਹੁਣ ਤੱਕ ਦੇ ਜਿਹੜੇ ਚੁਣੀ ਹੋਈ ਲੀਡਰਸ਼ਿਪ ਹਰ ਪਾਰਟੀ ਦੀ ਜਿੰਨੀਆਂ ਦੀ ਹੈਗੀ ਹੈ, ਉਹਨੇ ਪੰਜਾਬ ਨੂੰ ਬਰਬਾਦੀ ਦੇ ਕੰਢੇ ਲਿਆਂਦਾ ਹੋਵੇ ਤੇ ਨਵੇਂ ਲੋਕ ਚੋਣ 'ਚ ਮੈਦਾਨ 'ਚ ਕਿਉਂ ਨਾ ਆਉਣਗੇ? ਹੋਰ ਵੀ ਮੈਂ ਤਾਂ ਉਮੀਦ ਕਰਦਾ ਕਿ ਲੋਕ ਉੱਠਣ, ਆਪਣੇ ਆਪ ਨੂੰ ਮਤਲਬ ਇੰਨੇ ਕਮਜ਼ੋਰ ਨਾ ਸਮਝਣ। ਇਹ ਜਿਹੜਾ ਢਾਂਚਾ ਜਰਜਰ ਹੋਇਆ ਹੋਇਆ, ਇਹਨੂੰ ਹਿਲਾਉਣ ਵਾਸਤੇ ਸਾਨੂੰ ਪੰਜਾਬ ਦੇ ਵਿੱਚੋਂ ਨਵੇਂ ਬੰਦੇ ਜਿਹੜੇ ਹੈਗੇ ਲੈ ਕੇ ਆਉਣੇ ਪੈਣਗੇ ਅਤੇ ਉਸ ਕੜੀ ਦੇ ਵਿੱਚ ਅਸੀਂ ਇੱਕ ਕਵਾਇਦ ਕੀਤੀ ਹੈ ਕਿ ਅਸੀਂ ਇੱਕ ਡੈਮੋ ਲੋਕਾਂ ਨੂੰ ਦੇਈਏ। ਇਹ ਜਿਹੜਾ ਇਲੈਕਸ਼ਨ ਸੰਗਰੂਰ ਦਾ ਹੈ, ਆਉਣ ਵਾਲੇ ਸਮੇਂ 'ਚ ਬੜਾ ਇੰਟਰਸਟਿੰਗ ਰਹਿਣ ਵਾਲਾ, ਕਿਉਂਕਿ ਜਿੰਨੇ ਵੀ ਉਮੀਦਵਾਰ ਇੱਥੇ ਆਉਣਗੇ ਤੇ ਸਾਨੂੰ ਪਤਾ ਹੈ ਕੋਈ ਸਾਫ਼ ਛਵੀ ਤਾਂ ਕਿਸੇ ਦੀ ਹੈ ਹੀ ਨਹੀਂ ਗੀ। ਹਰ ਇੱਕ ਦੇ ਪਿੱਛੇ ਕੋਈ ਕਰਪਸ਼ਨ ਹੈ, ਕੋਈ ਹੋਰ ਭੈੜੇ ਚਿਹਰੇ ਛੁਪੇ ਹੋਏ ਹੈ ਤੇ ਇਹ ਨੰਗੇ ਇੱਕ ਦੂਜੇ ਨੂੰ ਕਰਦੇ ਨਹੀਂ ਹੈਗੇ। ਪਬਲਿਕ ਦੇ ਵਿੱਚੋਂ ਕੋਈ ਆਵਾਜ਼ ਕਦੇ ਉੱਠਦੀ ਨਹੀਂ ਹੈ। ਤਾਂ ਸੰਗਰੂਰ ਦੇ ਵਿੱਚ ਜਿਹੜੇ ਵੀ ਆਉਣਗੇ ਵੋਟਾਂ ਮੰਗਣ ਵਾਸਤੇ, ਉਹਨਾਂ ਤੋਂ ਸਵਾਲ ਕੀਤੇ ਜਾਣਗੇ, ਉਹਨਾਂ ਨੂੰ ਪੁੱਛਿਆ ਜਾਊਗਾ ਵੀ ਹਾਂ ਭਾਈ ਹੁਣ ਤੱਕ ਕੀਤਾ ਕੀ ਹੈਗਾ। ਤਾਂ ਉਹਨਾਂ ਸਾਰਿਆਂ ਵਾਸਤੇ ਜਿਹੜਾ ਮਟੀਰੀਅਲ ਹੈਗਾ, ਜਿੰਨੇ ਕੁ ਨਾਮ ਚੱਲਦੇ ਆ ਜਾਂ ਜਿੰਨੇ ਵੀ ਨਾਮ ਨਹੀਂ ਵੀ ਚੱਲਦੇ, ਪੰਜਾਬ ਦੇ ਵਿੱਚ ਕਿਹੜਾ ਪੋਲੀਟੀਸ਼ਨ ਹੈਗਾ ਜਿਹਦੇ ਬਾਰੇ ਮਤਲਬ ਕੋਈ ਕਹਿ ਸਕਦੇ ਆ ਵੀ ਇਹਦੀ ਕ੍ਰੈਡੀਬਿਲਟੀ ਹੈ ਜਾਂ ਇਹ ਇਮਾਨਦਾਰ ਹੈ, ਇੱਕ ਵੀ ਨਹੀਂ ਹੈਗਾ ਅੱਜ ਦੀ ਡੇਟ 'ਚ, ਦੁੱਖ ਨਾਲ ਕਹਿਣਾ ਪੈਂਦਾ। ਤਾਂ ਸੋ ਇਸ ਕਰਕੇ ਇਹ ਜਿਹੜਾ ਆਉਣ ਵਾਲਾ ਸਮਾਂ ਹੈਗਾ, ਇੱਕ ਮੈਸੇਜ ਪੰਜਾਬ ਨੂੰ ਦੇਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ 27 ਦਾ ਜਿਹੜਾ ਇਲੈਕਸ਼ਨ ਹੈ 3 ਸਾਲਾਂ ਬਾਅਦ, ਉੱਥੇ ਪੰਜਾਬ ਦੇ ਵਿੱਚ ਜਿਵੇਂ ਅੱਗੇ ਚੇਂਜ ਹੋਈ ਸੀ ਤੇ ਉਮੀਦ ਕਰਦੇ ਸਾਂ, ਇਹਨਾਂ ਨੇ ਕੁਝ ਨਹੀਂ ਕੀਤਾ, ਉਹ ਚੇਂਜ ਹੀ ਕਦੇ ਪੰਜਾਬ ਦਾ ਕੋਈ ਭਲਾ ਕਰੂਗੀ। ਜੇ ਤੁਸੀਂ ਸੈਂਟਰ ਦੀ ਗੱਲ ਕਰੋ, ਸੈਂਟਰ 'ਚੋਂ ਤਾਂ ਕਦੇ ਵੀ ਪੰਜਾਬ ਨੂੰ ਕਦੇ ਕੁਝ ਮਿਲਿਆ ਨਹੀਂਗਾ, ਭਾਵੇਂ ਕਾਂਗਰਸ ਰਹੀ ਹੈ, ਭਾਵੇਂ ਬੀਜੇਪੀ ਰਹੀ ਹੈ, ਇਹ ਤਾਂ ਮਤਰੇਈ ਮਾਂ ਦਾ ਸਲੂਕ ਸਾਡੇ ਨਾਲ ਕਰਦੇ ਹੀ ਰਹੇ ਹੈ। ਤੇ ਇਸ ਕਰਕੇ ਉੱਥੋਂ ਤਾਂ ਕੋਈ ਉਮੀਦ ਨਹੀਂ ਹੈ। ਇਹ ਇਲੈਕਸ਼ਨ ਇੱਕ ਸਿੰਬੋਲਿਕ ਵੀ ਆਪਾਂ ਕਹਿ ਸਕਦੇ ਹਾਂ ਕਿ ਹਰ ਇਲੈਕਸ਼ਨ ਜਿਹੜੇ ਹੁੰਦੇ ਕੋਈ ਜਿੱਤਣ ਹਾਰਨ ਵਾਸਤੇ ਨਹੀਂ ਲੜੇ ਜਾਂਦੇ, ਕਿਸੇ ਚੀਜ਼ ਨੂੰ ਕ੍ਰੀਏਟ ਕਰਨ ਵਾਸਤੇ। ਇਹ ਜਦੋਂ ਆਉਣ ਵਾਲੇ ਸਮੇਂ ਵਿੱਚ ਇਲੈਕਸ਼ਨ ਜਦੋਂ ਇਹ, ਕਿਉਂਕਿ ਹੌਟ ਸੀਟ ਕਹਿੰਦੇ ਇਹਨੂੰ ਸੰਗਰੂਰ ਵਾਲੇ, ਰਾਜਧਾਨੀ ਕਹਿੰਦੇ ਆ ਤਾਂ ਆਪ ਵਾਲੇ ਆਪਦੀ, ਤੇ ਇਹਨਾਂ ਨੂੰ ਦੱਸਾਂਗੇ ਰਾਜਧਾਨੀ ਜਿਹੜੀ ਹੈਗੀ ਤੁਹਾਡੀ ਕਿੰਨੀ ਕੁ ਹੈਗੀ, ਕਿਉਂਕਿ ਇਹਨਾਂ ਨੇ ਪਹਿਲਾਂ 5 ਮਹੀਨਿਆਂ ਬਾਅਦ ਹੀ ਜਿਹੜਾ ਜਵਾਬ ਦਿੱਤਾ ਸੀਗਾ, ਉੱਥੇ ਇਹਨਾਂ ਨੂੰ ਸਮਝ ਆ ਜਾਣੀ ਚਾਹੀਦੀ ਸੀ, ਤੇ ਉਸ ਤੋਂ ਅਗਲੇ 19 ਮਹੀਨੇ ਤਾਂ ਬਹੁਤ ਖਤਰਨਾਕ ਨੇ। ਤੇ ਲੋਕਾਂ ਦੇ ਵਿੱਚ ਤਾਂ ਮੈਂ ਕਿਸੇ ਨੂੰ ਕਹਿ ਰਿਹਾ ਕਿ ਗੁੱਸਾ ਹੁੰਦਾ, ਗੁੱਸੇ ਦੀ ਬਜਾਏ ਨਫ਼ਰਤ ਪੈਦਾ ਹੋਈ ਵੀ ਹੈ, ਤੇ ਇਹ ਬੜੇ ਭੁਲੇਖੇ 'ਚ ਨੇ। ਇਹ ਜਿਹੜੇ ਬਈ ਆਪਣੇ ਵੱਡੇ ਤੋਂ ਵੱਡੇ ਮਹਾਰਥੀ ਇੱਥੇ ਲੈ ਕੇ ਆਉਣਗੇ, ਭਾਵੇਂ ਭਗਵੰਤ ਮਾਨ ਆਪ ਹੀ ਆ ਜੇ, ਤੇ ਸੰਗਰੂਰ ਵਾਲੇ ਇਸ ਟਾਈਮ ਤਿਆਰ ਬੈਠੇ। ਤਾਂ ਸਾਡਾ ਪਰਪਸ ਇਹੀ ਹੈ ਇਸ ਇਲੈਕਸ਼ਨ ਨੂੰ ਸਿਆਸਤ ਬਨਾਮ ਸੰਗਰੂਰ ਕਰਨਾ, ਜਿਵੇਂ ਕਿ ਅਗਲਾ ਲੜਾ ਇਲੈਕਸ਼ਨ 27 ਦਾ ਹੋਊਗਾ, ਸਿਆਸਤ ਬਨਾਮ ਪੰਜਾਬ ਕਰਨਾ। ਤੋਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰਾਂਗੇ ਕਿ ਜਿਹੜਾ ਸਿਆਸਤ ਦਾ ਢਾਂਚਾ ਹੁਣ ਤੱਕ ਦਾ ਮੌਜੂਦਾ ਹੈ, ਉਹ ਬਿਲਕੁਲ ਫੇਲ ਹੋ ਚੁੱਕਿਆ ਹੈ। ਖਤਰਨਾਕ ਤੌਰ 'ਤੇ ਇਹ ਲੋਕ ਜਿਹੜੇ ਹੈਗੇ ਆ ਪੰਜਾਬ ਦੇ ਦੋਖੀ ਸਾਬਤ ਹੋਏ ਆ, ਤੇ ਅਸੀਂ ਪੰਜਾਬ ਦੇ ਵਿੱਚ ਆਉਣ ਵਾਲੇ ਸਮੇਂ ਵਿੱਚ ਖੇਤਰੀ ਪਾਰਟੀ ਪੈਦਾ ਕਰਕੇ ਤੇ ਜਿਹੜੇ ਆਮ ਘਰਾਂ ਦੇ ਵਿੱਚੋਂ, ਇਹਨਾਂ ਦੇ ਪੋਲੀਟੀਕਲ ਸਿਸਟਮ ਵਿੱਚੋਂ ਕੋਈ ਵੀ ਆਦਮੀ ਨਾ ਉਹਨਾਂ ਦੇ ਪਰਿਵਾਰਾਂ ਦੇ ਵਿੱਚੋਂ ਹੈਗਾ, ਉਹਦੇ ਵਿੱਚ ਆਉਣਾ ਜਿਹੜਾ ਹੈਗਾ ਉਹਦਾ ਕੋਈ ਮਤਲਬ ਨਹੀਂ ਹੈਗਾ ਕਿ ਇਹ ਲੋਕਾਂ ਨੂੰ ਫਿਰ ਮੌਕੇ ਦਿੱਤੇ ਜਾਣ, ਜਿਵੇਂ ਇਹ ਖਾਨਦਾਨੀ ਬਣਾਈ ਹੋਈ ਹੈ ਇਹਨਾਂ ਲੋਕਾਂ ਨੇ, ਤੇ ਉਹਦੇ ਅਗੇਂਸਟ ਅਸੀਂ ਕੰਮ ਕਰਾਂਗੇ।
ਸੇਖੋਂ ਸਾਹਿਬ, ਵੱਡਾ ਪ੍ਰਸ਼ਨ ਜਿਹੜਾ ਇਹ ਵੀ ਉੱਠਦਾ ਨਾ ਕਿ ਤੁਸੀਂ ਕਹਿ ਰਹੇ ਹੋ ਕਿ ਸਰਕਾਰ ਨੂੰ ਲੈ ਕੇ ਤੁਸੀਂ ਗੱਲ ਕੀਤੀ ਹੈ, ਮੁੱਖ ਮੰਤਰੀ ਭਗਵੰਤ ਮਾਨ ਕਹਿੰਦੇ ਕਿ ਅਸੀਂ ਰੰਗਲਾ ਪੰਜਾਬ ਬਣਾਉਣ ਵੱਲ ਵਧ ਰਹੇ ਹਾਂ। ਕੀ ਤੁਹਾਨੂੰ ਲੱਗਦਾ ਨਹੀਂਗਾ ਕਿ ਵਾਕਈ ਜਿਹੜੀ ਮੁੱਖ ਮੰਤਰੀ ਦੀ ਇਹ ਕਥਨ ਹੈ ਉਹਦੇ 'ਚ ਕਿੰਨਾ ਕੁ ਦਮ ਹੈ ਜਾਂ ਕਿਹੜੀਆਂ ਕਮੀਆਂ ਲੱਗਦੀਆਂ?
ਇੱਕ ਰੰਗ ਤਾਂ ਭਰਿਆ ਇਹਨੇ ਬਹੁਤ ਵਧੀਆ, ਜਿਹੜਾ ਅੱਜ ਕੱਲ੍ਹ ਐਨਕਾਊਂਟਰ ਕਰਕੇ ਪੰਜਾਬ ਦੇ ਪੁੱਤਾਂ ਨੂੰ ਮਾਰਨ ਲੱਗਿਆ ਹੋਇਆ, ਇੱਕ ਰੰਗ ਤਾਂ ਬਹੁਤ ਅੱਛਾ ਭਰਿਆ ਇਹਨੇ, ਇਹਦੀ ਵਧਾਈ ਹੋਵੇ ਇਹਨੂੰ, ਕਿਉਂਕਿ ਇੰਨੇ ਬੁਰੇ ਤਰੀਕੇ ਨਾਲ ਤਾਂ ਪਿਛਲੀਆਂ ਸਰਕਾਰਾਂ ਵੀ ਨਹੀਂ ਲੱਗੀਆਂ ਹੋਈਆਂ ਸੀ। ਕਾਂਡ ਤਾਂ ਉਹਨਾਂ ਨੇ ਵੀ ਕੀਤਾ ਸੀਗਾ ਆ ਗੈਂਗਸਟਰਵਾਦ ਤੋਂ ਲੈ ਕੇ ਉਦੋਂ ਬਾਅਦ ਉਹਨਾਂ ਦੇ ਐਨਕਾਊਂਟਰ ਕਰਨ ਦਾ, ਪਰ ਜਿੰਨੀ ਸਪੀਡ ਨਾਲ ਇਹ ਸਰਕਾਰਾਂ ਵਿੱਚ ਹੋ ਰਿਹਾ, ਇਹ ਇੱਕ ਰੰਗ ਜਿਹੜਾ ਹੈਗਾ ਵਾਕਈ ਰੰਗਲੇ ਪੰਜਾਬ ਬਣਾਉਣ ਦਾ ਜਿਹੜਾ ਇੱਕ ਵੱਡਾ ਸਟੈਪ ਇਹਨੇ ਲਿਆ, ਇਹਦੇ ਵਾਸਤੇ ਵਧਾਈ ਦਾ ਪਾਤਰ ਹੈ ਇਹ। ਜੋ ਅੱਜ ਸਾਡੀ ਜਵਾਨੀ ਦੇ ਨਾਲ ਸਲੂਕ ਕੀਤਾ ਜਾ ਰਿਹਾ, ਜਿਹੜੀ ਸਾਜ਼ਿਸ਼ਾਂ ਦੇ ਨਾਲ ਇੱਧਰ ਗੈਂਗਸਟਰਵਾਦ ਵੱਲ ਧੱਕੀ ਗਈ ਹੈ। ਮੈਂ ਕੋਈ ਹਮਾਇਤੀ ਨਹੀਂ ਗੈਂਗਸਟਰਾਂ ਦਾ, ਪਰ ਜਿਹੜੇ ਬਣਾਏ ਗਏ ਆ ਉਹਨਾਂ ਨੂੰ ਬਣਾਉਣ ਵਾਲਿਆਂ ਨੂੰ ਕੌਣ ਨਾ ਪੁੱਛ, ਕਦੋਂ ਪੁੱਛੀਏ ਅਸੀਂ? ਸਾਡੀ ਜਿਹੜੀ ਇਹਦੇ ਜਿਹੜਾ ਹੱਲ ਜਾਂ ਇਹਦਾ ਕੋਈ ਜੇ ਇਹਨੂੰ ਨਿਚੋੜੀਏ ਗੱਲ ਦੇ ਵਿੱਚੋਂ ਤਾਂ ਨਿਕਲਦਾ ਹੈ ਕਿ ਇਹਨਾਂ ਨੂੰ ਬਣਾਉਣ ਵਾਲਾ ਪੋਲੀਟੀਕਲ ਸਿਸਟਮ ਹੈ ਸਾਡਾ ਸਾਰਾ, ਤਾਂ ਅਸਲੀ ਗੈਂਗਸਟਰ ਤਾਂ ਉਹ ਜਿਹੜਾ ਬਣਾਉਂਦਾ। ਇਸ ਕਰਕੇ ਇਹਨਾਂ ਵੱਲ ਜਿਹੜਾ ਧਿਆਨ ਦੇਣ ਦੀ ਬਹੁਤ ਲੋੜ ਹੈ। ਪਰ ਜਿਹੜਾ ਇਸ ਸਰਕਾਰ ਤੋਂ ਉਮੀਦ ਨਹੀਂ ਸੀ ਕਿ ਇਸ ਬੁਰੇ ਤਰੀਕੇ ਨਾਲ ਸਾਡੇ ਜਵਾਨੀ ਅੱਗੇ ਪੇਸ਼ ਆਊਗੀ, ਕਿਉਂਕਿ ਕਦੇ ਮੌਕਾ ਹੀ ਨਹੀਂ ਦਿੱਤਾ ਗਿਆ। ਪਹਿਲਾਂ ਵਾਲੇ ਵੀ ਕਹਿੰਦੇ ਐਨਕਾਊਂਟਰ ਕਰ ਦਿਓ, ਇਹ ਵੀ ਕਹਿੰਦੇ ਐਨਕਾਊਂਟਰ ਕਰ ਦਿਓ, ਕਦੇ ਉਹਨਾਂ ਨੂੰ ਕਿਸੇ ਡਾਇਲੌਗ 'ਤੇ ਤਾਂ ਲੈ ਕੇ ਆਓ।
ਕਦੇ ਕਿਤੇ ਵੇਖੋ ਤਾਂ ਸਹੀ ਚੈੱਕ ਕਰਕੇ ਵੀ ਉਹ ਬੰਦੇ ਵਾਪਸ ਘਰੇ ਆਉਣਾ ਚਾਹੁੰਦੇ ਕਿ ਨਹੀਂ। ਤੁਹਾਡੇ ਬੱਚੇ ਆਪਣੇ ਘਰਾਂ ਦੇ ਹੋਣ, ਫਿਰ ਤੁਸੀਂ ਇਹ ਕਰੋ। ਤਾਂ ਇਹ ਬਹੁਤ ਵੱਡਾ ਜਿਹੜਾ ਰੰਗ ਜਿਹੜਾ ਇਹਨੇ ਭਰਿਆ ਰੰਗਲੇ ਪੰਜਾਬ ਦਾ, ਇਹਦੇ ਵਾਸਤੇ ਬਸ ਜੋ ਭਾਵੇਂ ਇਹਨੂੰ ਵਧਾਈ ਦੇ ਲਓ ਤੇ ਭਾਵੇਂ ਇਹਨੂੰ ਫਿੱਟੇ ਮੂੰਹ ਕਹਿ ਲਓ, ਇਹ ਤੁਹਾਡੇ ਆਹ ਪ੍ਰੈਸ ਵਾਲੇ ਵੀ ਜਾਂ ਹੋਰ ਪੰਜਾਬ ਵਾਲੇ ਲੋਕ ਸੁਣਦੇ ਆ, ਉਹ ਦੇਖ ਲੈਣ। ਤੇ ਹੋਰ ਬਾਕੀ ਦੇ ਰੰਗ ਜਿਹੜੇ ਹੈਗੇ ਆ, ਕਰਪਸ਼ਨ ਦਾ ਰੰਗ ਬਹੁਤ ਵਧੀਆ ਚੜ੍ਹਿਆ ਹੋਇਆ, ਠੀਕ ਹੈ। ਜਿਸ ਤਰ੍ਹਾਂ ਦੀਆਂ ਕੋਈ ਜਿਹੜੇ ਪਾਰਟ 'ਤੇ ਗੱਲ ਕਰ ਲਓ, ਕਰਪਸ਼ਨ ਰੇਤੇ ਦੀ ਗੱਲ ਕਰ ਲਓ, ਜਿਹੜੀ ਜਿਹੜੀ ਗੱਲਾਂ ਇਹ ਕਰਦੇ ਰਹੇ ਆ, ਠੀਕ ਆ, ਸਿਕਿਉਰਿਟੀਆਂ ਦੀ ਗੱਲ ਕਰ ਲਓ, ਮੁਫਤ ਦਾ ਜਿਹੜਾ ਸਮਾਨ ਦੇਣ ਦੀ ਗੱਲ ਕਰ, ਜਿਹੜੀ ਜਿਹੜੀ ਚੀਜ਼ ਇਹ ਬੋਲ ਕੇ ਆਏ ਉਹ ਸਾਰੀਆਂ ਦੇ ਦੂਸਰੇ ਪਾਸੇ ਖੜ੍ਹ ਕੇ ਉਸ ਤੋਂ ਕਿਤੇ ਵੱਧ ਸਪੀਡ ਦੇ ਨਾਲ ਜਿਹੜਾ ਇਹ ਜੋ ਡਿਲੀਵਰ ਕਰ ਰਹੇ ਹੈ, ਉਹਦੇ ਨਾਲ ਇਕੱਲਾ ਸੰਗਰੂਰ ਨਹੀਂ, ਸਾਰਾ ਪੰਜਾਬ ਹੈਰਾਨ ਪਰੇਸ਼ਾਨ ਤੇ ਦੁਖੀ ਹੈ। ਤੋ ਆਉਣ ਵਾਲਾ ਸਮਾਂ ਜਿਹੜਾ ਦੱਸੂਗਾ ਇਹਨਾਂ ਨੂੰ ਵੀ ਹਾਂ ਅਸੀਂ ਖੜ੍ਹੇ ਕਿੱਥੇ ਹਾਂ।
ਸੇਖੋਂ ਸਾਹਿਬ, ਮੁੱਖ ਮੰਤਰੀ ਦਾ ਇਹ ਹਲਕਾ ਆ, ਦੋ ਵਾਰ ਮੁੱਖ ਮੰਤਰੀ ਖੁਦ ਇੱਥੋਂ ਪ੍ਰਤੀਨਿਧਤਾ ਕਰ ਚੁੱਕੇ ਇਸ ਹਲਕੇ ਦੀ, ਉਹਨਾਂ ਦਾ ਵਿਧਾਨ ਸਭਾ ਹਲਕਾ ਵੀ ਇਹ 'ਚ ਆਉਂਦਾ ਆ। ਤੁਹਾਨੂੰ ਨਹੀਂ ਲੱਗਦਾ ਕਿ ਜਿਹੜੀ ਫਾਈਟ ਹੈ ਇਹ ਏਡੀ ਸੌਖੀ ਨਹੀਂ ਹੈਗੀ?
ਫਿਰ ਕੀ ਉਹ ਫਾਈਟ ਔਖੀ, ਜਿਹੜੀ ਫਾਈਟ ਹੁੰਦੀ ਉਹ 'ਚ ਔਖਾ ਸੌਖਾ ਕੀ ਹੁੰਦਾ? ਫਾਈਟ ਤਾਂ ਫਾਈਟ ਹੁੰਦੀ ਹੈ। ਮੈਂ ਤਾਂ ਪਹਿਲਾਂ ਹੀ ਕਿਹਾ ਕਿ ਅਸੀਂ ਕੋਈ ਇੱਥੇ ਇਲੈਕਸ਼ਨ ਜਿੱਤਣ ਵਾਸਤੇ ਲੜ ਰਹੇ ਹਾਂ, ਅਸੀਂ ਇਲੈਕਸ਼ਨ ਲੜਨ ਵਾਸਤੇ ਲੜ ਰਹੇ ਹਾਂ। ਇਹਨਾਂ ਨੂੰ ਪਤਾ ਲੱਗੇ ਵੀ ਕੁਛ ਲੋਕ ਇਹਨਾਂ ਸਾਹਮਣੇ ਖੜ੍ਹੇ ਹੋਏ ਆ, ਅਸੀਂ ਉਸ ਲੋਕਾਂ ਨੂੰ ਪੈਦਾ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਮੈਂ ਕੋਈ ਇਕੱਲਾ ਥੋੜ੍ਹਾ ਹੈਗਾ ਇਸ ਚੀਜ਼ ਨੂੰ ਜਿਹੜਾ ਲੈ ਕੇ ਕਿਤੇ ਅੱਗੇ ਚਲਾ ਜਾਊਂਗਾ। ਅੱਜ 13 ਬੰਦੇ ਹੋਣੇ ਚਾਹੀਦੇ ਸੀ, ਬਦਕਿਸਮਤੀ ਇਹ ਨਹੀਂ ਹੈਗੇ ਸਾਡੇ ਕੋਲੇ। ਕੱਲ੍ਹ ਨੂੰ 117 ਦੀ ਲੋੜ ਪੈਣੀ ਹੈ। ਤਾਂ 3 ਸਾਲ ਦਾ ਸਮਾਂ ਹੈ, ਅਸੀਂ ਕੋਸ਼ਿਸ਼ ਕਰਾਂਗੇ ਕਿ ਪੰਜਾਬ ਦੇ ਲੋਕਾਂ ਦੇ ਵਿੱਚੋਂ ਇਹ ਚੀਜ਼ ਪੈਦਾ ਹੋਵੇ ਤਾਂ ਕਿ ਜਿਹੜਾ ਹੈਗਾ ਲੀਡਰਸ਼ਿਪ ਜਿਹੜੀ ਜਿੰਨਾ ਚਿਰ ਸਾਡੀ ਪੰਜਾਬ ਦੀ ਉਹ ਜਿਹੜੀ ਇੱਥੋਂ ਦੀ ਧਰਤੀ ਨਾਲ ਜੁੜੀ ਹੋਈ ਹੈ। ਹੁਣ ਤੱਕ ਅੱਜ ਤੱਕ ਕੋਈ ਸਰਕਾਰ ਪੰਜਾਬ 'ਚ ਉਹ ਨਹੀਂ ਆਈ ਜਿਹੜੀ ਕਿ ਸੈਂਟਰ ਦੀ ਗੁਲਾਮ ਨਾ ਹੋਵੇ। ਇਹਨਾਂ ਤੋਂ ਭੁਲੇਖਾ ਸੀ, ਇਹਨਾਂ ਨੇ ਉਸ ਤੋਂ ਵੱਧ ਟੱਪ ਦਿੱਤਾ। ਤਾਂ ਇਸ ਕਰਕੇ ਕਹਿਣ ਦੀ ਤੇ ਕਥਨੀ ਦੇ ਵਿੱਚ ਫਰਕ ਹੁੰਦਾ। ਜੋ ਇਹਨਾਂ ਨੇ ਡਿਲੀਵਰ ਕੀਤਾ ਉਹ ਸਭ ਦੇ ਸਾਹਮਣੇ ਹੈ ਤੇ ਇਹਦਾ ਰਿਜ਼ਲਟ ਜਿਹੜਾ ਹੈਗਾ ਇਹ ਇਲੈਕਸ਼ਨ ਵੀ ਦੱਸਣਗੇ ਤੇ ਜਿਹੜਾ ਆਉਣ ਵਾਲਾ ਸਮਾਂ ਉਹ ਵੀ ਦੱਸੂਗਾ।
ਸੇਖੋਂ ਸਾਹਿਬ, ਆਮ ਆਦਮੀ ਪਾਰਟੀ ਨੇ ਉਮੀਦਵਾਰ ਵੀ ਐਲਾਨਤਾ, ਕੈਬਨਿਟ ਮੰਤਰੀ ਨੇ ਮੀਤ ਹੇਅਰ। ਇੱਕ ਸਵਾਲ ਜਿਹੜਾ ਹੈ ਜਨਤਕ ਤੌਰ ਦੇ ਉੱਤੇ ਬਹੁਤ ਜ਼ਿਆਦਾ ਹਾਵੀ ਹੈ ਕਿ ਆਮ ਆਦਮੀ ਪਾਰਟੀ ਨੇ ਮੰਤਰੀ ਉਤਾਰੇ ਹੈ, ਨੁਕਤਾਚੀਨੀ ਆਮ ਆਦਮੀ ਪਾਰਟੀ ਨੂੰ ਇਸ ਮਾਮਲੇ ਦੇ ਉੱਤੇ ਸਹਿਣੀ ਪੈ ਰਹੀ ਹੈ। ਇੱਕ ਤਾਂ ਮੁਕਾਬਲਾ ਉਹਨਾਂ ਦੇ ਨਾਲ ਹੋ ਸਕਦਾ ਹੈ, ਦੂਸਰਾ ਜੇ ਨਿੱਤਰੀ ਨਿੱਤਰੀ ਜੀ ਪੋਲਿਟਿਕਸ ਦੇਖੀਏ ਸੰਗਰੂਰ ਦੀ ਲੋਕ ਸਭਾ ਦੀ, ਤਾਂ ਦੂਜਾ ਮੌਜੂਦਾ ਐਮਪੀ ਸਾਹਿਬ ਨੇਗੇ, ਤਾਂ ਦੋਨਾਂ ਬਾਰੇ ਮੈਂ ਤਾਂ ਟਿੱਪਣੀ ਚਾਹੁੰਦਾ।
ਮੈਂ ਦੋਨਾਂ ਦੀ ਕਰਕੇ ਛੱਡੋ ਜੀ, ਬਾਕੀ ਵੀ ਗੱਲ ਕਰ ਲਓ, ਜਿਹੜਾ ਕੋਈ ਕਾਂਗਰਸ ਦਾ ਆਊਗਾ, ਜਿਹੜਾ ਕੋਈ ਬੀਜੇਪੀ ਦਾ ਆਊਗਾ, ਜਿਹੜਾ ਕੋਈ ਅਕਾਲੀ ਦਲ ਦਾ ਆਊਗਾ, ਸਾਰਿਆਂ ਦੀ ਗੱਲ ਕਰ ਲਓ। ਅਸੀਂ ਤਾਂ ਸਾਰਿਆਂ ਵਾਸਤੇ ਇੱਕੋ ਹੈ। ਜੇ ਆਪਾਂ ਇਕੱਲਾ ਪਾਰਟੀਕੂਲਰ ਕਿਸੇ ਦਾ ਕਿਰਦਾਰ ਕੁਸ਼ੀ ਤਾਂ ਮੈਂ ਕਰਨੀ ਨਹੀਂ ਹੈ, ਮੈਂ ਤਾਂ ਪਾਰਟੀ ਦੇ ਨਾਲ ਕੰਸਰਨ ਹੈ, ਠੀਕ ਹੈ। ਜਿਹੜੇ ਵੀ ਕੈਂਡੀਡੇਟ ਆਉਣਗੇ ਉਹਨਾਂ ਕੋਲ ਕਿਸੇ ਕੋਲ ਵੀ ਜਿਹੜੀ ਹੈਗੀ, ਆਪਾਂ ਸਾਡੇ ਸਿਮਰਨਜੀਤ ਮਾਨ ਬਾਰੇ ਤੁਸੀਂ ਪੁੱਛਿਆ, ਪਿਛਲੇ 1.5 ਸਾਲ ਦੇ ਵਿੱਚ ਦੱਸ ਦਿਓ ਕੀ ਹੈਗਾ। ਕੁਛ ਚੀਜ਼ਾਂ ਇਹੋ ਜਿਹੀਆਂ ਜਿਹੜੀਆਂ ਮੈਂ ਅੱਜ ਨਹੀਂ ਕਰਨੀਆਂ ਕਿਉਂਕਿ ਅਜੇ ਸਮਾਂ ਨਹੀਂ ਹੈਗਾ, ਪੁੱਛਾਂਗੇ ਨਾ ਤੋਂ ਸਵਾਲ। ਕੁਛ ਚੀਜ਼ਾਂ ਜਿਹੜੀਆਂ ਦੱਸੋ ਭਾਈ ਤੁਸੀਂ ਐਮਪੀ ਸੀਗਾ, ਕੀ ਕੀਤਾ, ਜਾਂ ਅੱਜ ਜੋ ਪੰਜਾਬ ਦੇ ਵਿੱਚ ਹੋ ਰਿਹਾ ਉਹ ਕਿੱਥੇ, ਮਤਲਬ ਕਿਹੜੀਆਂ ਆਵਾਜ਼ਾਂ ਇਹਨਾਂ ਨੇ ਹੁਣ ਤੱਕ ਉਠਾਈਆਂ ਹੋਈਆਂ, ਜਾਂ ਕੋਈ ਹੋਰ ਬਾਕੀ ਦੇ ਲੋਕ ਜਿਹੜੇ ਇੱਥੇ ਆਉਣਗੇ ਇਹਨਾਂ ਕੋਲ ਕੁਝ ਵੀ ਦੱਸਣ ਨੂੰ ਨਹੀਂ ਹੈਗਾ। ਤਾਂ ਪਾਰਟੀਕੂਲਰ ਇਕੱਲੀ ਇਹ ਗੱਲ ਨਹੀਂ ਹੈਗੀ ਕਿ ਇਹਨਾਂ ਦਾ ਉਮੀਦ ਹੈ ਔਰ ਹੇਅਰ ਹੈ। ਹੁਣ ਮੀਤ ਹੇਅਰ ਦੀ ਚਲੋ ਤੁਸੀਂ ਪੁੱਛੀਏ, ਇਹਦੇ ਕੋਲ ਦੱਸਣ ਵਾਸਤੇ ਕੀ ਹੈਗਾ, ਕੀ ਕਿਹੜਾ ਕੰਮ ਇਹਨੇ ਕੀਤਾ। ਹਾਂ, ਇਹਨਾਂ ਦੇ ਖਿਲਾਫ ਦੱਸਣ ਵਾਸਤੇ ਲੋਕਾਂ ਦੀ ਭਰਮਾਰ ਆਈ ਹੋਈ ਹੈ ਮੇਰੇ ਕੋਲ, ਫੋਨ ਆ ਰਹੇ ਆ, ਕੋਈ ਲੋਕ ਆਪਣੀਆਂ ਵੀਡੀਓ ਭੇਜ ਰਹੇ ਆ, ਕੁਛ ਜਿਹੜੇ ਜਿੱਦਾਂ ਜਿਹੜੇ ਧੱਕੇ ਰੇਪ ਦੇ ਪਰਚੇ ਝੂਠੇ ਦਰਜ ਕਰਾਏ ਹੋਏ ਆ, ਕਬੱਡੀ ਖਿਡਾਰੀਆਂ 'ਤੇ ਜਿਹੜਾ ਹੈ ਪਰਚਾ ਦਰਜ ਕਰਾਇਆ ਹੋਇਆ, ਉਹ ਜਿਹੜਾ ਝੂਠਾ ਹੋਇਆ ਉਹਦੇ ਬਾਰੇ ਕਦੇ ਨਹੀਂ ਬੋਲੇ। ਇੱਕ ਹੋਰ ਮੁੰਡਾ ਉੱਥੇ ਅਰਸ਼ਦੀਪ ਬਿੱਟੂ ਹੈ ਮਹਿਲ ਕਲਾਂ ਦਾ, ਉਹਦੇ 'ਤੇ ਜਿਹੜਾ ਚਿੱਟਾ ਨਜਾਇਜ਼ ਪਾਇਆ ਹੋਇਆ। ਤੇ ਇਹ ਤਾਂ ਮੈਂ ਕੁਛ ਦੱਸ ਰਿਹਾ, ਟਿਪ ਆਫ ਆਈਸਬਰਗ ਹੈ। ਇਸ ਤਰ੍ਹਾਂ ਦੇ ਸੈਂਕੜੇ ਜਿਹੜੇ ਹੈਗੇ ਆ ਜਿਹੜਾ ਉਹ ਕੇਸ ਇਹਨਾਂ ਨੇ ਝੂਠੇ ਲੋਕਾਂ ਦੇ ਦਰਜ ਜਿਹੜੇ ਜਦੋਂ ਇਹ ਬੋਲਦੇ ਨਹੀਂ, ਇਹਦਾ ਮਤਲਬ ਇਹਦਾ ਪਾਰਟ ਨੇ। ਕਰਪਸ਼ਨ ਦੀ ਗੱਲ ਕਰ ਲਈਏ, ਇੱਥੇ ਸੰਗਰੂਰ ਦੇ ਵਿੱਚ ਬੁਰਾ ਹਾਲ ਹੈ, ਬਰਨਾਲੇ ਦੇ ਵਿੱਚ ਸਾਨੂੰ 4-5 ਮਹੀਨੇ ਹੋ ਗਏ, ਕਿਉਂਕਿ ਉਹ ਐਜੀਟੇਸ਼ਨ ਅਸੀਂ ਉਹ ਕਰ ਰਹੇ ਹਾਂ ਜਿਹੜੇ ਕਬੱਡੀ ਖਿਡਾਰੀਆਂ ਦੇ ਹੱਕ ਵਿੱਚ, ਉੱਥੇ ਕਰਪਸ਼ਨ ਦਾ ਇਹਦੇ ਪੀਏ ਵਗੈਰਾ ਬਾਈ ਨੇਮ। ਮੈਨੂੰ ਬੜਾ ਦੁੱਖ ਹੋਇਆ, ਮੈਂ ਇਹਨੂੰ ਬਹੁਤ ਵਧੀਆ ਸਮਝਦਾ ਸੀ ਵੀ ਨਵਾਂ ਮੁੰਡਾ ਅਤੇ ਚੰਗਾ, ਮਤਲਬ ਇਹਦਾ ਸਾਰਾ ਬੈਕਗਰਾਊਂਡ ਹੈ ਅਤੇ ਕੋਈ ਅੱਛਾ ਕੰਮ ਕਰ ਰਿਹਾ ਹੋਊਗਾ ਬਰਨਾਲੇ 'ਚ, ਪਰ ਬਰਨਾਲੇ 'ਚ ਆ ਕੇ ਵੇਖਿਆ ਤਾਂ ਜਿਹੜਾ ਜਿਸ ਤਰ੍ਹਾਂ ਦਾ ਗੰਦ ਬਾਕੀ ਪਿਆ ਹੋਇਆ ਉਸ ਤੋਂ ਕਿਤੇ ਪੂਰਾ ਵੱਧ ਹੀ ਗੰਦ ਪਿਆ ਹੋਇਆ। ਅਤੇ ਇਹ ਚੀਜ਼ਾਂ ਦੱਸਣ ਵਾਸਤੇ ਮੇਰੇ ਵਰਗੇ ਬੰਦੇ ਜਦੋਂ ਬੈਠੇ ਆ ਤਾਂ ਜਵਾਬ ਲਵਾਂਗੇ ਨਾ ਇਹਨਾਂ ਤੋਂ। ਮੈਂ ਤਾਂ ਪਹਿਲਾਂ ਤੋਂ ਐਡਵਾਂਸ ਹੀ ਸ਼ੁਰੂ ਕਰ ਦਿੱਤਾ ਅਤੇ ਮੈਨੂੰ ਤਾਂ ਲੱਗਦਾ ਕਿ ਇਹ ਮੰਤਰੀਆਂ ਵਾਲਾ ਫੈਸਲਾ ਜਿਹੜਾ ਇਹਨਾਂ ਨੂੰ ਸ਼ਾਇਦ ਰੀਕਨਸੀਡਰ ਕਰ ਰਹੇ ਹੈ, ਕਿਉਂਕਿ ਉਹ ਪਟਿਆਲੇ ਬਾਰੇ ਦੀ ਖਬਰ ਆ ਰਹੀ ਹੈ ਵੀ ਉਹਦੇ ਬਾਰੇ ਵਿਚਾਰ ਕਰ ਰਹੇ, ਅਤੇ ਵਿਚਾਰ ਇੱਥੇ ਵੀ ਕਰਨੀ ਪਊਗੀ, ਕਿਉਂਕਿ ਇੱਥੇ ਸਵਾਲ ਪੁੱਛਣ ਵਾਸਤੇ ਅਸੀਂ ਲੋਕ ਬੈਠੇ ਹਾਂ। ਅਤੇ ਬਾਕੀ ਮੇਰੇ ਖਿਆਲ ਦੇ ਵਿੱਚ ਕੇਜਰੀਵਾਲ ਦੀ ਇੱਕ ਬੜੀ ਡੂੰਘੀ ਚਾਲ ਦੇ ਤਹਿਤ ਉਹਨੇ ਇਹਨਾਂ ਨੂੰ ਅੱਗੇ ਕੀਤਾ। ਇੱਕ ਤਾਂ ਉਹੀ ਦੱਸਣ ਲੱਗਿਆ, ਇੱਕ ਤਾਂ ਇਹ ਹੈ ਕਿ 2 ਸਾਲ ਦਾ ਮੰਤਰੀ ਪੁਣਾ ਇਹਨਾਂ ਦਾ ਰਿਹਾ, ਬਈ ਇਹਨਾਂ ਕੋਲ ਸਮਾਨ ਸਮੂਨ ਚੰਗਾ ਇਕੱਠਾ ਹੋਇਆ, ਇਹ ਚੋਣ ਜਿਹੜਾ ਲੜਨ ਦੇ ਸਮਰੱਥ ਹੈਗੇ।
ਕਿਹੜੀ?
ਦੂਜੀ ਗੱਲ ਇਹ ਹੈ, ਐਮਪੀ ਬਣ ਜਾਂਦੇ ਹੈ ਤਾਂ ਨਵੇਂ ਬੰਦਿਆਂ ਨੂੰ ਮੌਕਾ ਦੇਊਗਾ ਉਹ, ਨਵੇਂ ਬੰਦਿਆਂ ਨੂੰ ਇਹਨਾਂ ਨੂੰ ਜਿਵੇਂ ਮੌਕਾ ਦਿੱਤਾ ਉਵੇਂ ਨਵੇਂ ਨੂੰ ਦਿੱਤਾ ਜਾ ਸਕਦਾ। ਜੇ ਹਾਰ ਜਾਣਗੇ ਤਾਂ ਇਹ ਤਾਂ ਇਹਨਾਂ ਨੇ ਕਹਿਣਾ ਵੀ ਹਾਂ ਚਲੋ ਬਾਹਰ, ਵੀ ਤੁਸੀਂ ਤਾਂ ਐਮਪੀ ਦੀ ਇਲੈਕਸ਼ਨ ਜਿੱਤ ਸਕਦੇ, ਤੁਸੀਂ ਮੰਤਰੀ ਕਾਹਦੇ ਵਾਸਤੇ ਹੋ। ਬਹੁਤ ਤਰ੍ਹਾਂ ਦੀਆਂ ਜਿਹੜੀਆਂ ਬਾਹਾਂ ਮਰੋੜ ਕੇ ਇਹਨਾਂ ਨੂੰ ਇੱਥੇ ਲੈ ਕੇ ਆਏ, ਕੋਈ ਚਾਅ ਨਾਲ ਨਹੀਂ ਆਏ ਹੋਏ। ਇਹਨਾਂ ਦਾ ਤਾਂ ਬੜਾ ਸੋਹਣੀ ਦੁਕਾਨਦਾਰੀ ਚੱਲੀ ਜਾਂਦੀ ਸੀਗੀ ਅਤੇ ਇਹਨਾਂ ਨੂੰ ਕੀ ਲੋੜ ਸੀ ਇਲੈਕਸ਼ਨ ਲੜਨ ਦੀ? ਅਤੇ ਇਹਨਾਂ ਦੀਆਂ ਬਾਹਾਂ ਮਰੋੜ ਕੇ ਇਹਨਾਂ ਨੂੰ ਮਜਬੂਰ ਕੀਤਾ ਗਿਆ ਵੀ ਜਿਹੜਾ ਸਮਾਨ ਜਿਹੜਾ ਲੁੱਟ ਕੇ ਤੁਸੀਂ ਸਾਡੇ ਕੋਲ ਭੇਜਿਆ, ਉਹ 'ਚੋਂ ਬਾਕੀ ਬਚਦਾ ਜਿਹੜਾ ਇੱਥੇ ਲਓ। ਉਹ ਬੜਾ ਕਾਈਆਂ ਆਦਮੀ ਹੈਗਾ, ਉਹਨੇ ਜਿਹੜਾ ਹੈਗਾ ਇਹਨਾਂ ਤੋਂ ਪੱਲੇ ਕੀ ਪੈਣ ਦੇਣਾ। ਅੱਜ ਵੀ ਜਿੰਨੀ ਲੁੱਟ ਖਸੁੱਟ ਪੰਜਾਬ ਦੀ ਹੋ ਰਹੀ ਹੈ, ਉਹ ਸਾਰੀ ਦੀ ਸਾਰੀ ਦਿੱਲੀ ਜਾ ਰਹੀ ਹੈ। ਤੇ ਉਹ ਇਹ ਸਾਰੇ ਜਿਹੜੇ ਵਾਇਆ ਮੀਡੀਆ ਹੈਗਾ ਉਸ ਪਾਸੇ ਜਾਂਦਾ, ਪਿੱਛੇ ਕੇਜਰੀਵਾਲ ਹੈ। ਭਾਂਡਾ ਇਸ ਵਾਰ ਭਗਵੰਤ ਮਾਨ ਦੇ ਸਿਰ 'ਤੇ ਰੱਖਤਾ ਉਹਨੇ ਵੀ ਇਲੈਕਸ਼ਨ ਦਾ ਰਿਜ਼ਲਟ ਕੋਈ ਵੀ ਆਵੇ ਤੇ ਜ਼ਿੰਮੇਵਾਰ ਭਗਵੰਤ ਮਾਨ ਹੋਊਗਾ। ਤੇ ਜਦੋਂ ਪਹਿਲਾ ਇਲੈਕਸ਼ਨ ਸੀ ਉਦੋਂ ਕਹਿੰਦਾ ਸੀ ਮੈਂ ਸਭ ਕੁਝ ਕਰਨ ਵਾਲਾ, ਇੱਕ ਮੌਕਾ ਕੇਜਰੀਵਾਲ ਨੂੰ। ਇਸ ਕਰਕੇ ਬੜੀ ਉਹ ਰਾਜਨੀਤੀ ਘਟੀਆ ਤਰੀਕੇ ਦੀ ਹੋ ਰਹੀ ਹੈ ਜਿਹੜੀ ਕਿ ਨਹੀਂ ਹੋਣੀ ਚਾਹੀਦੀ।
ਤੁਸੀਂ ਫੋਕਸ ਆ ਜਿਹੜਾ ਤੁਹਾਡਾ ਉਹ ਮੌਜੂਦਾ ਸੱਤਾਧਾਰੀ ਧਿਰ ਦੇ ਉੱਤੇ ਆ। ਇਲਜ਼ਾਮ ਤਾਂ ਪੁਰਾਣੀਆਂ ਪਾਰਟੀਆਂ 'ਤੇ ਵੀ ਬਕਾਇਦਗੀ ਨਾਲ ਲੱਗਦੇ ਰਹੇ, ਅਕਾਲੀ ਦਲ ਦੇ ਉੱਤੇ ਨਸ਼ੇ ਨੂੰ ਲੈ ਕੇ, ਮਾਈਨਿੰਗ ਨੂੰ ਲੈ ਕੇ ਜਾਂ ਮਾਫੀਆਇਜ਼ਮ ਦਾ ਅਕਾਲੀ ਦਲ ਦੇ ਉੱਤੇ ਬਹੁਤ ਵੱਡਾ ਫੋਕਸ ਹੈ। ਇਸੇ ਤਰ੍ਹਾਂ ਨਾਲ ਹੀ ਨਾ ਕਾਰਕਰਦਗੀ ਹੈ ਜਿਹੜਾ ਕਹਿ ਲਈਏ ਵੀ ਸੁਸਤਪੁਣਾ, ਉਹ ਕਾਂਗਰਸ ਦੀਆਂ ਸਰਕਾਰਾਂ 'ਤੇ ਵੀ ਲੱਗਦਾ ਰਿਹਾ, ਖਾਸ ਕਰਕੇ ਪਿਛਲੀ ਟਰਮ ਦੇ ਵਿੱਚ ਦੇਖਿਆ ਜਾਵੇ। ਉਹਨਾਂ ਬਾਰੇ ਕੀ ਕਹੋਗੇ?
ਮੈਂ ਤੁਹਾਨੂੰ ਦਰੁਸਤ ਕਰ ਦਿਆਂ, ਤੁਸੀਂ ਸ਼ਾਇਦ ਧਿਆਨ 'ਚ ਨਹੀਂ ਤੁਹਾਡੇ ਕਿ ਮੈਂ ਬਿਲਕੁਲ ਵੀ ਇਸ ਸਰਕਾਰ ਦੇ ਖਿਲਾਫ ਨਹੀਂ ਹੈਗਾ।
ਨਹੀਂ ਨਹੀਂ, ਮੈਂ ਨਹੀਂ ਕਿਹਾ, ਮੈਂ ਐਕਸਟਰਾ ਟਿੱਪਣੀ ਮੰਗੀ ਹੈ।
ਹਾਂ ਹਾਂ, ਟੋਟਲੀ ਮੈਂ ਸਿਸਟਮ ਦੇ ਵਿੱਚ ਸਾਰੀਆਂ ਸਰਕਾਰਾਂ ਆਉਂਦੀਆਂ, ਅਕਾਲੀ ਆਉਂਦੇ ਆ, ਕਾਂਗਰਸੀ ਆਉਂਦੇ ਆ, ਬੀਜੇਪੀ ਆਉਂਦੇ ਆ, ਮਾਨ ਸਾਹਿਬ ਆਉਂਦੇ ਆ, ਅਸੀਂ ਸਾਰੇ ਸਿਸਟਮ ਦੇ ਖਿਲਾਫ ਹੈਗੇ ਹਾਂ ਕਿ ਇਹਨਾਂ ਨੇ ਕੁਝ ਅੱਜ ਤੱਕ ਡਿਲੀਵਰ ਨਹੀਂ ਕੀਤਾ। ਅਸੀਂ ਪੰਜਾਬ ਇੱਥੋਂ ਦੇ, ਵੈਸੇ ਤਾਂ ਪੰਜਾਬ ਦੇ ਲੋਕਾਂ ਨੂੰ ਸੁਨੇਹਾ ਦੇਣਾ ਅਤੇ ਅਸੀਂ ਸੰਗਰੂਰ ਵਾਸੀਆਂ ਨੂੰ ਤਾਂ ਘੱਟੋ ਘੱਟ ਇਹ ਇਸ ਵਾਸਤੇ ਤਿਆਰ ਕਰ ਰਹੇ ਹਾਂ ਕਿ ਤੁਸੀਂ ਦੇਖ ਲਓ ਕਿ ਜਦੋਂ ਸਾਰਾ ਸਿਸਟਮ ਤੁਹਾਡੇ ਸਾਹਮਣੇ ਉਹ ਖੜ੍ਹਾ ਜਿਹਨੇ ਨੁਕਸਾਨ ਕੀਤਾ ਪੰਜਾਬ ਦਾ, ਤੇ ਇਹਨਾਂ ਨੂੰ ਵੋਟ ਪਾਉਣੀ ਦਾ ਮਤਲਬ ਆਪਣੇ ਆਪ ਦੇ ਅਗੇਂਸਟ ਵੋਟ ਪਾਉਣੀ। ਤੇ ਅਸੀਂ ਜਿਹੜਾ ਇਹ ਮੈਸੇਜ ਜੇ ਲੋਕਾਂ ਨੂੰ ਦੇਣ 'ਚ ਕਾਮਯਾਬ ਹੋਏ ਤੇ ਫਿਰ ਬਾਕੀ ਕੀ ਬਚਦਾ? ਬਾਕੀ ਨੋਟਾ ਬਚਦੀ ਹੈ, ਇਮਾਨਦਾਰ ਲੋਕ ਬਚਦੇ ਜੇ ਕੋਈ ਖੜ੍ਹੇ ਹੋਣ, ਠੀਕ ਹੈ। ਇਸ ਕਰਕੇ ਇਹਨਾਂ ਨੂੰ ਆਪਸ਼ਨ ਜਿਹੜੀ ਲੋਕਾਂ ਨੂੰ ਇਹੀ ਦੇਣੀ ਪਊਗੀ ਕਿ ਤੁਸੀਂ ਇਹ ਸਿਸਟਮ ਦੇ ਅਗੇਂਸਟ ਸਾਰੇ ਦੇ ਸਾਰੇ, ਪਹਿਲੀ ਗੱਲ ਤਾਂ ਚਿਹਰੇ ਚੰਗੇ ਇਹਨਾਂ ਕੋਲ ਹੈ ਨਹੀਂ, ਹੋਰ ਬਦਲ ਕੇ ਲੈ ਆਉਣਗੇ ਕਿਤੇ, ਤੇ ਉਹ ਉਹਨਾਂ ਵਾਸਤੇ ਸਾਰਿਆਂ ਦੇ ਅੱਗੇ ਸਵਾਲ ਖੜ੍ਹੇ ਹੋਏ ਆ। ਪੰਜਾਬ ਦੀ ਬਰਬਾਦੀ ਜਿਹੜੀ ਹੈ ਉਹਦਾ ਕਿਸੇ ਕੋਲ ਜਵਾਬ ਨਹੀਂ ਹੈਗਾ। ਤੇ ਇਸ ਕਰਕੇ ਪਾਰਟੀਆਂ ਸਾਰੀਆਂ ਦੇ ਅਗੇਂਸਟ ਇਹ ਇਲੈਕਸ਼ਨ ਨੂੰ ਅਸੀਂ ਸੰਗਰੂਰ ਬਨਾਮ ਜਿਹੜਾ ਹੈਗਾ ਸਿਆਸਤ ਜਿਹੜੀ ਹੈਗੀ ਆ ਉਹਦੇ ਵਿੱਚ ਕਨਵਰਟ ਕਰਨ ਦੀ ਕੋਸ਼ਿਸ਼ ਕਰਾਂਗੇ ਵੀ ਸਾਰੀ ਸਿਆਸਤ ਇੱਕ ਪਾਸੇ, ਸੰਗਰੂਰ ਵਾਲੇ ਇੱਕ ਪਾਸੇ, ਕਿਉਂਕਿ ਸੰਗਰੂਰ ਵਾਲੇ ਇੱਕ ਪਾਸੇ ਹੋਣਾ ਜਾਣਦੇ ਹੈਗੇ ਆ। ਤਾਂ ਬੜਾ ਇੰਟਰਸਟਿੰਗ ਰਹੂਗਾ, ਤੁਸੀਂ ਇਹਨੂੰ ਭਖਣ ਦਿਓ ਜੋ ਹਰ ਮਹੀਨਾ ਡੇਢ ਮਹੀਨਾ ਹੋਰ, ਜਦੋਂ ਇਹ ਮੈਸੇਜ ਲੋਕਾਂ ਤੱਕ ਜਾਣਗੇ ਤੇ ਇਹਦੇ ਜਿਹੜੇ ਆਊਟਕਮ ਆਉਣਗੇ, ਤੇ ਇਸ ਕਰਕੇ ਬਹੁਤ ਕੁਛ ਜਿਹੜਾ ਹੈਗਾ ਇੰਟਰਸਟਿੰਗ ਸਮਾਨ ਜਾਂ ਮਾਹੌਲ ਜਿਹੜਾ ਹੈਗਾ ਤੁਹਾਨੂੰ ਇਸ ਸੀਟ 'ਤੇ ਵੇਖਣ ਨੂੰ ਮਿਲੇਗਾ, ਕਿਉਂਕਿ ਇੱਥੇ ਸਾਡੇ ਵਰਗੇ ਲੋਕ ਜਿਹੜੇ ਸਵਾਲ ਕਰਨ ਵਾਸਤੇ, ਕਿਉਂਕਿ ਉਹ ਸਵਾਲ ਤਾਂ ਇਹਨੂੰ ਕਰਦਾ ਹੀ ਕੋਈ ਨਹੀਂ। ਪ੍ਰੈਸ ਆਪਣੀ ਡਿਊਟੀ ਤੋਂ ਮੁਨਕਰ ਹੈ ਬਿਲਕੁਲ, ਉਹ ਸਵਾਲ ਜਿਹੜੇ ਹੈਗੇ ਇਹਨਾਂ ਤੋਂ ਕੀਤੇ ਜਾਣੇ ਬਣਦੇ ਆ, ਕੋਈ ਨਹੀਂ ਕਰਦਾ। ਹਮੇਸ਼ਾ ਇਹਨਾਂ ਦੀਆਂ ਕੀਤਿਆਂ ਕੰਮਾਂ ਨੂੰ ਕੋਈ ਪੁੱਛਦੇ ਆ, ਜਾਂ ਜਿਹੜਾ ਮੈਂ ਗੱਲਾਂ ਕਰ ਰਿਹਾ ਵੀ ਜਿਹੜੇ ਐਡਵਰਟਾਈਜ਼ਮੈਂਟ 'ਤੇ ਸਰਕਾਰ ਚੱਲ ਰਹੀ ਹੈ, 70,000 ਹਜ਼ਾਰ ਕਰੋੜ ਦਾ ਕਰਜ਼ਾ ਇਹਨਾਂ ਨੇ ਚੱਕ ਲਿਆ, ਕਦੇ ਕੋਈ ਪੁੱਛਦਾ ਇਹਨਾਂ ਤੋਂ ਵੀ ਹਾਂ ਤੁਸੀਂ ਕਾਹਦੇ ਵਾਸਤੇ ਚੱਕਿਆ ਹੋਇਆ ਕਰਜ਼ਾ? ਫਿਰ ਡਿਵੈਲਪਮੈਂਟ ਦੀ ਕਿਹੜੀ ਗੱਲਾਂ ਕਰਦੇ? 850 ਕਰੋੜ ਇਹਨਾਂ ਨੇ ਪਹਿਲੀ ਸਬਸਿਡੀ ਦਿੱਤੀ, 1200 ਕਰੋੜ ਦਾ ਕਰਜ਼ਾ ਚੱਕਿਆ। ਹਰ ਚੀਜ਼ ਤੁਸੀਂ ਪੰਜਾਬ ਦੇ ਲੋਕਾਂ ਦੇ ਸਿਰ 'ਤੇ ਕਰਜ਼ਾ ਚੱਕ ਕੇ ਕਰ ਰਹੇ ਹੋ, ਤੇ ਫਿਰ ਡਿਵੈਲਪਮੈਂਟ ਤੇ ਰੰਗਲੇ ਪੰਜਾਬ ਦੀ ਤੁਸੀਂ ਗੱਲ ਕੀਤੀ ਹੈ, ਖੂਨ ਨਾਲ ਰੰਗ ਰਹੇ ਪੰਜਾਬ ਨੂੰ। ਕੋਈ ਜੇ ਇਹਨਾਂ ਦੇ ਆਪਣੇ ਘਰਾਂ ਵਿੱਚ ਇਹ ਜਵਾਕ ਜੰਮੇ ਵੇ ਹੋਣ, ਫਿਰ ਮਤਲਬ ਇਹਨਾਂ ਦਾ ਰਵੱਈਆ ਇਹ ਰਹੇ। ਤਾਂ ਇਹ ਜਿਹੜੀਆਂ ਬਹੁਤ ਡੀਪ ਸਟੇਟ ਦੀਆਂ ਪਾਲਿਸੀਜ਼ ਨੂੰ ਲਾਗੂ ਕਰਨ ਦੇ ਵਿੱਚ ਇਹ ਸਰਕਾਰ ਜਿਹੜੀ ਹੈਗੀ ਹੈ ਉਹਨਾਂ ਸਰਕਾਰਾਂ ਨਾਲੋਂ ਵੀ ਜ਼ਿਆਦਾ ਤੇਜ਼ੀ ਨਾਲ ਤੁਰੀ ਜਾਂਦੀ ਦਿਖਾਈ ਦੇ ਰਹੀ ਹੈ।
ਸੇਖੋਂ ਸਾਹਿਬ, ਆਖਰੀ ਸਵਾਲ ਹੈ, ਤੁਸੀਂ ਗੱਲ ਕਰੀ ਖੇਤਰੀ ਪਾਰਟੀ ਦੀ, ਮੈਂ ਪੁੱਛਣਾ ਚਾਹੁੰਦਾ ਕਿ ਖੇਤਰੀ ਪਾਰਟੀ ਪਹਿਲਾਂ ਵੀ ਬਣਦੀਆਂ ਰਹੀਆਂ, ਹਾਲਾਂਕਿ ਅਕਾਲੀ ਦਲ ਤੋਂ ਬਿਨਾਂ ਕੋਈ ਜ਼ਿਆਦਾ ਵਧੀਆ ਐਕਸਪੀਰੀਅੰਸ ਨਹੀਂ ਰਿਹਾ ਕਿਸੇ ਦਾ ਵੀ। ਕਿਸ ਤਰ੍ਹਾਂ ਦੀ ਹੋ ਸਕਦੀ ਹੈ? ਸੱਜਿਓਂ ਹੋ ਸਕਦੀ ਹੈ, ਖੱਬਿਓਂ ਹੋ ਸਕਦੀ ਹੈ, ਵਿਚਾਲੋਂ, ਕਿਸ ਤਰ੍ਹਾਂ ਦੀ ਪਾਰਟੀ ਦੀ ਤੁਸੀਂ ਕਾਮਨਾ ਜਾਂ ਸੋਚ ਰੱਖਦੇ ਹੋ ਇਸ
ਦੇਖੋ, ਪਹਿਲੀ ਗੱਲ ਤਾਂ ਮੈਂ ਕਹਾਂ ਕਿ ਪਹਿਲਾਂ ਖੇਤਰੀ ਪਾਰਟੀ ਕੋਈ ਰਹੀ ਨਹੀਂ ਹੈ। ਕਲੇਮ ਕਰਦਾ ਅਕਾਲੀ ਦਲ, ਕਦੇ ਅਕਾਲੀ ਦਲ ਆਪਣੇ ਸਿਰ 'ਤੇ ਸਰਕਾਰ ਲੈ ਕੇ ਨਹੀਂ ਆਇਆ। ਇੱਕ ਵਾਰੀ ਬੇਸ਼ੱਕ ਇਹਨਾਂ ਨੂੰ ਮੈਜੋਰਟੀ ਮਿਲੀ ਸੀ 97 ਦੇ ਵਿੱਚ, ਉਦੋਂ ਵੀ ਭਾਈਵਾਲ ਜਿਹੜੀ ਬੀਜੇਪੀ ਸੀਗੀ। ਤੋਂ ਇਕੱਲੀ ਜਿਹੜੀ ਖੇਤਰੀ ਪਾਰਟੀ ਤਾਂ ਅਜੇ ਤੱਕ ਜਿਹੜਾ ਹੈਗਾ ਸਰਕਾਰ ਕਦੇ ਬਣੀ ਹੋਈ ਨਹੀਂ, ਕਹਿਣ ਨੂੰ ਕੋਈ ਕਹੀ ਜਾਵੇ। ਪੰਥਕ ਮੁਖੌਟਾ ਉਹਨਾਂ ਦਾ ਉਤਰ ਗਿਆ, ਜਿਸ ਨਾਮ ਨਾਲ ਜਿਵੇਂ ਇਹਨਾਂ ਨੇ ਬਣਾਇਆ ਹੋਇਆ ਸੀਗਾ ਇੱਕ ਅਲੱਗ, ਜਦੋਂ ਵੀ ਕੋਈ ਦਿੱਕਤ ਆਉਂਦੀ, ਜਦੋਂ ਇਹ ਸੱਤਾ 'ਚ ਨਹੀਂ ਹੁੰਦੇ ਤਾਂ ਪੰਥ ਨੂੰ ਖਤਰਾ ਹੁੰਦਾ। ਇਵੇਂ ਉਹ ਮੁੱਦੇ ਜਿਹੜੇ ਜਦੋਂ ਕਾਂਗਰਸ ਸੱਤਾ 'ਚ ਨਹੀਂ ਹੁੰਦੀ ਉਦੋਂ ਯਾਦ ਆਉਂਦੇ ਇਹਨਾਂ ਨੂੰ, ਡਰੱਗ ਵਗੈਰਾ ਦੇ ਰੌਲਾ ਪਾ ਰਹੇ ਆ। ਤੇ ਆਪਦੇ ਬਾਰੇ ਕੀ ਕੀਤਾ ਇਹਨਾਂ ਨੇ? ਬਹੁਤ ਵੱਡਾ ਜਿਹੜਾ ਇਹ ਸਿੰਥੈਟਿਕ ਡਰੱਗ ਦਾ ਮੇਲਾ ਸ਼ੁਰੂ ਹੋਇਆ 2006 ਤੋਂ ਬਾਅਦ, ਜਦੋਂ ਇਹ 7 'ਚ ਸਰਕਾਰ ਆਈ ਅਕਾਲੀਆਂ ਦੀ। ਉਸ ਤੋਂ ਬਾਅਦ 10 ਸਾਲ ਇਹਨਾਂ ਦੇ, 5 ਸਾਲ ਫਿਰ ਅਗਾਂਹ ਅਗਲੇ ਉਹਨਾਂ ਦੇ, 2 ਸਾਲ ਇਹ। ਡਰੱਗ ਕਿਵੇਂ ਜਾ ਰਹੀ ਹੈ, ਅਸਮਾਨ ਨੂੰ ਸ਼ੂਟ ਕਰਦੀ ਉੱਪਰ ਨੂੰ ਜਾ ਰਿਹਾ। ਅੱਜ ਪਹਿਲਾਂ ਸਾਡਾ ਨੌਜਵਾਨ ਦਿਖਾਈ ਦਿੰਦਾ ਸੀ, ਅੱਜ ਸਾਡੀਆਂ ਧੀਆਂ ਦਿਖਾਈ ਦੇ ਰਹੀਆਂ। ਕਿਸ ਹਾਲਾਤ ਤੱਕ ਅੱਜ ਸਟੇਟ ਤੁਹਾਡੀ ਹੈਗੀ ਹੈ, ਕਿੰਨੀਆਂ ਸਾਜ਼ਿਸ਼ਾਂ ਨਾਲ ਤੁਸੀਂ ਉਹਨਾਂ ਚੀਜ਼ਾਂ ਨੂੰ ਕੰਟੀਨਿਊ ਕੀਤਾ ਹੋਇਆ ਜਿਹੜੀਆਂ ਕਿ ਸਭ ਨੇ ਕੀਤੀਆਂ ਹੋਈਆਂ। ਤੇ ਫਿਰ ਆਪਾਂ ਨਵੀਂ ਪਾਰਟੀ ਤੋਂ ਬਿਨਾਂ ਹੋਰ ਤੁਹਾਡੇ ਕੋਲ ਹੱਲ ਕੀ ਹੈਗਾ? ਔਰ ਨਵੀਂ ਪਾਰਟੀ ਕੀ ਹੋਊਗੀ? ਨਵੀਂ ਪਾਰਟੀ ਤਾਂ ਉਹੀ ਮੈਂ ਕਹਿ ਰਿਹਾ ਨਾ, ਖੇਤਰੀ ਪਾਰਟੀ ਦਾ ਮਤਲਬ ਨਰੋਲ ਪੰਜਾਬ ਦੇ ਲੋਕ, ਨਰੋਲ ਪੰਜਾਬ ਦੇ ਬੰਦੇ, ਜਿਨ੍ਹਾਂ ਨੂੰ ਸੈਂਟਰ ਸਰਕਾਰ ਜਿਹੜਾ ਆਪਣੀ ਬਾਂਹ ਮਰੋੜ ਕੇ ਜਿਹੜਾ ਹੈਗਾ ਆਪਦੀ ਮਰਜ਼ੀ ਨਾਲ ਕਰਾ ਸਕਦਾ ਹੋਵੇ ਤੇ will power ਵਾਲੇ ਲੋਕ। ਅੱਜ ਪੋਲੀਟੀਕਲ will ਹੋਵੇ ਤਾਂ ਪੰਜਾਬ ਦਾ ਭਲਾ ਇਹ ਸਰਕਾਰ ਹੀ ਕਰ ਸਕਦੀ ਹੈ। ਇਹਨਾਂ ਕੋਲ ਪੋਲੀਟੀਕਲ will ਹੈ ਨਹੀਂ, ਇਹਨਾਂ ਦੀਆਂ ਫਾਈਲਾਂ ਬਣੀਆਂ ਹੋਈਆਂ ਸਾਰਿਆਂ ਦੀਆਂ, ਚੋਰ ਉਚੱਕੇ ਇਕੱਠੇ ਹੋਏ, ਚੰਗਾ ਕੰਮ ਕਿੱਥੋਂ ਕਰ ਲੈਣਗੇ? ਜਿੰਨਾ ਚਿਰ ਸਾਫ਼ ਸੁਥਰੇ ਲੋਕ ਜਿਨ੍ਹਾਂ ਨੂੰ ਆਪਣੇ ਪਰਸਨਲ ਕੰਮ ਨਾ ਹੋਣ, ਉਹਨਾਂ 'ਚ ਉਹ ਸਿਆਸਤ ਵਿੱਚ ਨਹੀਂ ਆਉਂਦੇ। ਤੇ ਜਿਹੜੇ ਕਿ ਬੜੀ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਹੋ ਜਿਹੇ ਲੋਕ ਹੈਗੇ ਆ, ਪਰ ਉਹ ਘੁੰਡ ਕੱਢ ਕੇ ਘਰਾਂ 'ਚ ਬੈਠੇ ਆਪਣੇ ਨਿੱਜ ਦੀ ਖਾਤਰ, ਮਤਲਬ ਜਾਂ ਇਸ ਸਿਸਟਮ ਤੋਂ ਡਰਦੇ ਹੋਏ। ਤਾਂ ਜੇ ਡਰਨ ਦੀ ਜਿਹੜੀ ਲੋੜ ਹੈਗੀ ਆ, ਉਹ ਇਸ ਮਖੌਟੇ ਨੂੰ ਤੋੜ ਕੇ, ਆਪਣੇ ਨੂੰ ਲਾਹ ਕੇ ਚੰਗੇ ਲੋਕ ਜਿਹੜੇ ਹੈਗੇ ਜੇ ਬਾਹਰ ਆਉਣਗੇ ਤਾਂ ਅੱਜ ਕੋਈ ਐਸੀ ਗੱਲ ਨਹੀਂ ਹੈਗੀ ਕਿ ਪੰਜਾਬ ਦੇ ਯੂਥ ਨੂੰ ਨਵੀਂ ਸੇਧ ਦੇ ਕੇ ਅਸੀਂ ਪੰਜਾਬ ਨੂੰ ਦੁਬਾਰਾ ਆਪਣੇ ਪੈਰਾਂ 'ਤੇ ਖੜ੍ਹਾ ਨਾ ਕਰ ਸਕੀਏ। ਪਰ ਇਹਦੇ ਵਾਸਤੇ ਇੱਕ ਮਤਲਬ ਡਿਸੀਜ਼ਨ ਦੀ ਲੋੜ ਹੈ ਤੇ ਉਹ ਡਿਸੀਜ਼ਨ ਜਿਹੜੇ ਹੈਗੇ ਆ ਲੈਣ ਵਾਸਤੇ ਇੱਕ ਡੈਮੋ ਦੇ ਤੌਰ 'ਤੇ ਜੇ ਮੈਂ ਕਹਾਂ ਤਾਂ ਮੈਨੂੰ 5-6 ਸਾਲ ਹੋ ਗਏ ਸਿਸਟਮ ਦੇ ਨਾਲ ਲੜ ਰਿਹਾ, ਤੇ ਜੇ ਮੈਂ ਅੱਜ ਤੱਕ ਚੱਲ ਰਿਹਾ ਤਾਂ ਜਿਹੜੇ ਬੰਦੇ ਮੈਥੋਂ ਵੱਧ ਸਮਰੱਥ ਨੇ, ਗਿਆਨਵਾਨ ਨੇ, ਹੋਰ ਬਹੁਤ ਕੁਝ ਭੰਡਾਰ ਹੈ ਉਹਨਾਂ ਕੋਲ ਅਕਲਾਂ ਦੇ, ਉਹਨਾਂ ਨੂੰ ਤਾਂ ਹੋਰ ਵੀ ਸੌਖਾ ਹੈਗਾ। ਉਹ ਤਾਂ ਸਾਡੇ ਵਰਗੇ ਬੰਦਿਆਂ ਨੂੰ ਮੈਂ ਤਾਂ ਕਹਿੰਦਾ ਹੁੰਦਾ ਕਿ ਤੁਸੀਂ ਦੱਸੋ, ਅਸੀਂ ਗਾਈਡ ਕਰ ਦਿਓ, ਜਿਹੜੀ ਚੀਜ਼ ਤੁਸੀਂ ਕਹਿਣ ਤੋਂ ਡਰਦੇ ਹੋ ਸਾਨੂੰ ਦੱਸ ਦਿਓ, ਮੈਂ ਕਹਿ ਦਿੰਦਾ। ਮੇਰਾ ਤਾਂ ਹੁਣ ਪਰਮਾਤਮਾ ਨੇ ਡਿਊਟੀ ਲਾਈ ਹੋਈ ਹੈ ਇਸ ਕੰਮ ਦੀ, ਤਾਂ ਮੈਨੂੰ ਜਿੱਥੇ ਵੀ ਕੋਈ ਜਾਣਕਾਰੀ ਆਉਂਦੀ ਹੈ, ਮੇਰਾ ਕੋਈ ਆਪਣਾ ਖੁਫੀਆ ਤੰਤਰ ਨਹੀਂ ਹੈ, ਮੈਨੂੰ ਲੋਕਾਂ ਨੂੰ ਵਿਸ਼ਵਾਸ ਹੈ ਕਿ ਮੈਂ ਸੱਚ ਬੋਲਦਾ, ਤਾਂ ਮੇਰੇ ਕੋਲ ਜਾਣਕਾਰੀ ਆਉਂਦੀ ਹੈ, ਉਹ ਜਾਣਕਾਰੀ ਮੈਂ ਬਿਲਕੁਲ ਕਾਮਨ ਕਰਦਾ ਜਿਹੜੀ ਵੀ ਕਰਨ ਵਾਲੀ ਹੁੰਦੀ ਹੈ। ਇਹੀ ਰੀਜ਼ਨ ਹੈ ਜਿਹੜੀ ਚੀਜ਼ ਬੇਬਾਕੀ ਨੂੰ ਕਹਿੰਦੇ ਆ, ਬੇਬਾਕੀ ਕੋਈ ਵੀ ਕਰ ਸਕਦਾ। ਮੈਂ ਕੋਈ ਡਿਪਲੋਮਾ ਥੋੜ੍ਹਾ ਕਰਕੇ ਆਇਆ ਬੇਬਾਕੀ ਦਾ। ਸੱਚ ਦਾ ਕੋਈ ਜਿਹੜਾ ਹੈਗਾ ਬੋਲਣ ਦੀ ਤਾਂ ਕੋਈ ਟ੍ਰੇਨਿੰਗ ਨਹੀਂ ਲੈਣੀ ਪੈਂਦੀ, ਨਾ ਕੋਈ ਯਾਦ ਰੱਖਣਾ ਪੈਂਦਾ ਬੋਲ ਕੇ। ਝੂਠ ਬੋਲੋ ਤਾਂ ਹਮੇਸ਼ਾ ਯਾਦ ਰੱਖਣੇ ਪੈਂਦੇ। ਤਾਂ ਇਸ ਕਰਕੇ ਇਹ ਚੀਜ਼ਾਂ ਜਿਹੜੀਆਂ ਹੈਗੀਆਂ, ਡਰ ਦੇ ਮਾਹੌਲ ਚੋਂ ਜਦੋਂ ਸਾਡਾ ਇੰਟਲੈਕਚੁਅਲ, ਸਾਡਾ ਬੁੱਧੀਜੀਵੀ, ਸਾਡਾ ਸਿਆਣਾ ਬੰਦਾ ਜਿਹੜਾ ਨਿਕਲਿਆ ਹੋਊਗਾ, ਜਦੋਂ ਕਿ ਉਹਨਾਂ ਨੂੰ ਪਤਾ ਕਿ ਇਹ ਤੋਂ ਬਾਅਦ ਡਰਨ ਦੀ ਲੋੜ ਕੀ ਹੈਗੀ, ਜ਼ਿੰਦਗੀ ਤਾਂ ਵੈਸੇ ਹੀ ਦੂਜੇ ਪਾਸੇ ਨੂੰ ਜਾ ਰਹੀ ਹੈ। ਤਾਂ ਇੱਕ ਮੈਸੇਜ ਦੇਣ ਦੀ ਕੋਸ਼ਿਸ਼ ਕਰਦਾ, ਉਮੀਦ ਹੈ ਬਾਬੇ ਨਾਨਕ ਦੀ ਧਰਤੀ ਹੈ, ਹਰ ਗੱਲ ਵਿੱਚ ਮੈਂ ਹਮੇਸ਼ਾ ਕਹਿੰਦਾ ਹੁੰਦਾ ਕਿ ਆਉਣ ਵਾਲਾ ਸਮਾਂ ਜਿਹੜਾ ਹੈਗਾ, ਅਸੀਂ ਬਹੁਤ ਬੈਡ ਸ਼ੇਪ 'ਚ ਹੈ, ਇਸ ਤੋਂ ਹੋਰ ਥੱਲੇ ਜਾਣ ਦੀ ਕਾਮਨਾ ਨਹੀਂ ਕਰ ਸਕਦੇ ਤੇ ਉਮੀਦ ਕਰਦੇ ਹਾਂ ਕਿ ਆਉਣ ਵਾਲਾ ਸਮਾਂ ਲੋਕ ਸੁਹਿਰਦ ਜਾਗਣਗੇ ਤੇ ਪੰਜਾਬ ਨੂੰ ਜਿਹੜਾ ਹੈਗਾ ਚੰਗੇ ਲੋਕਾਂ ਦੀ ਜਿਹੜੀ ਅਗਵਾਈ ਮਿਲੂਗੀ ਤੇ ਅਸੀਂ ਫਿਰ ਆਪਣੇ ਪੈਰਾਂ 'ਤੇ ਸ਼ਾਇਦ ਦੁਬਾਰਾ ਖੜ੍ਹੇ ਹੋ ਸਕੀਏ।
ਤਾਂ ਤੁਸੀਂ ਸੁਣਿਆ ਡੀਐਸਪੀ ਸਾਬਕਾ ਬਲਵਿੰਦਰ ਹੋਰਾਂ ਨੂੰ। ਸੇਖੋਂ ਹੋਰਾਂ ਨੇ ਜਿਹੜਾ ਚੋਣ ਮੈਦਾਨ ਦੇ ਵਿੱਚ ਨਿੱਤਰਨ ਦਾ ਫੈਸਲਾ ਕੀਤਾ ਹੈ, ਉਮੀਦ ਕਰਦੇ ਹਾਂ ਕਿ ਸਫਲ ਹੋਣਗੇ। ਲੋਕਾਂ ਦੇ ਮੁੱਦਿਆਂ ਦੀ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈ। ਮੁਕਾਬਲਾ ਵਾਕਈ ਸਖਤ ਹੈ, ਸੰਗਰੂਰ ਵਰਗੀ ਸੀਟ ਹੈ, ਇਸ ਸੀਟ ਦੇ ਉੱਤੇ ਮੁਕਾਬਲਾ ਦੇਣਾ ਆਪਣੇ ਆਪ ਦੇ ਵਿੱਚ ਇੱਕ ਕਹਿ ਸਕਦੇ ਹਾਂ ਕਿ ਹੌਸਲੇ ਵਾਲਾ ਕੰਮ ਹੈ। ਆਉਂਦੇ ਦਿਨ ਦੱਸ ਦੇਣਗੇ ਕਿ ਸੇਖੋਂ ਸਾਹਿਬ ਦੀਆਂ ਉਮੀਦਾਂ ਦੇ ਮੁਤਾਬਕ ਜਿਹੜੇ ਲੋਕ ਬਾਹਰ ਨਿਕਲਦੇ ਆ ਜਾਂ ਨਹੀਂ। Punjabi Point ਲਈ ਮੈਂ ਹਰਿੰਦਰ ਬਾਜਵਾ।